ਹੁਣ ਅਸੀਂ ਸਿਰਫ ਔਰ ਸਿਰਫ ਅੱਠ ਸੌ ਰੁਪਏ ਦੇ ਵਿੱਚ ਤੁਹਾਨੂੰ ਵਾਈਫਾਈ ਵਾਲਾ ਕੈਮਰਾ ਦੇ ਦੇਣਾ, ਔਰ ਉਹ ਵੀ ਕੈਮਰਾ ਆਪਣੇ ਪੂਰੇ ਘਰ ਦੀ ਰਖਵਾਲੀ ਕਰੇਗਾ ਜੀ।
ਅੱਛਾ, ਸਿਰਫ ਅੱਠ ਸੌ ਦਾ?
ਅੱਠ ਸੌ ਰੁਪਏ 'ਚ ਉਹ ਵੀ ਪੂਰੇ ਘਰ ਦੀ ਰਖਵਾਲੀ ਕਰੇ।
ਹੂੰ
ਇਹ ਕੈਮਰਾ ਆਪਣਾ ਤਿੰਨ ਸੌ ਸੱਠ ਰੋਟੇਟ ਰਹੇਗਾ ਜੀ।
ਹੂੰ
ਆਪਣੇ ਮੋਬਾਈਲ ਫੋਨ ਤੋਂ ਅਸੀਂ ਇਹਨੂੰ ਜਿੱਧਰ ਮਰਜ਼ੀ ਅਪ ਡਾਊਨ ਜਿੱਧਰ ਮਰਜ਼ੀ ਘੁਮਾ ਸਕਦੇ ਹਾਂ। ਇਨਬਿਲਟ ਸਪੀਕਰ ਦਿੱਤਾ ਹੋਇਆ ਹੈ। ਸੋਲਰ ਪਲੇਟ ਨਾਲ ਜਿਨ੍ਹਾਂ ਭਰਾਵਾਂ ਨੇ ਖੇਤਾਂ ਦੇ ਵਿੱਚ ਕੈਮਰਾ ਲਗਾਉਣਾ, ਇੱਕ ਕਿਲੋਮੀਟਰ ਤੱਕ ਮਾਰ ਕਰਦਾ ਜੀ ਕੈਮਰਾ।
ਹੂੰ
ਔਰ ਇੱਕ ਕੈਮਰੇ ਦੇ ਵਿੱਚ ਚਾਰ ਲੈਂਸ ਦਿੱਤੇ ਹੋਏ ਨੇ। ਆ ਸਾਢੇ ਪੰਜ ਸੌ ਰੁਪਏ ਦਾ ਆਪਣੇ ਕੋਲ ਸ਼ੁਰੂ ਹੋ ਜਾਂਦਾ ਛੋਟਾ ਜਿਹਾ ਸਪਾਈ ਕੈਮਰਾ ਮੈਗਨੇਟ ਵਾਲਾ।
ਹੂੰ
ਇਹ ਸਾਰੀਆਂ ਜਿਹੜੀਆਂ ਸੋਲਰ ਲਾਈਟਾਂ ਨੇ ਆਪਣੇ ਕੋਲ ਨਾਰਮਲੀ ਦੋ ਸੌ ਰੁਪਏ ਤੋਂ ਸ਼ੁਰੂ ਹੋ ਜਾਂਦੀਆਂ ਨੇ। ਅੱਗੇ ਆਪਣੇ ਕੋਲ ਵੋਕੀ ਟੋਕੀ ਆ ਗਈ, ਜਿਹੜੇ ਦੁਕਾਨਦਾਰ ਭਰਾਵਾਂ ਨੂੰ ਚਾਹੀਦੀ ਏ ਦੋ ਕਿਲੋਮੀਟਰ ਰੇਂਜ ਵਾਲੀ ਵੋਕੀ ਟੋਕੀ, ਉਹ ਵੀ ਆਪਣੇ ਕੋਲ। ਹੈਲੋ ਹੈਲੋ ਸਪਾਈ ਕੈਮਰਾ ਦੇ ਵਿੱਚ ਮੇਰੇ ਕੋਲ ਇੰਨੀ ਰੇਂਜ ਪਈ ਹੋਈ ਹੈ ਜੀ। ਆਹ ਕਲੋਕ ਵਾਲਾ ਕੈਮਰਾ ਆਪਣੇ ਕੋਲ ਮਿਲ ਜੇਗਾ।
ਹੂੰ
ਉਸ ਤੋਂ ਬਾਅਦ ਆਪਣੇ ਕੋਲ ਆਹ ਪਲੱਗ ਵਾਲਾ ਕੈਮਰਾ ਮਿਲ ਜੇਗਾ, ਬਲਬ ਹੋਲਡਰ ਦੇ ਵਿੱਚ ਕੈਮਰਾ ਮਿਲ ਜੇਗਾ, ਪਾਵਰ ਬੈਂਕ 'ਚ ਮਿਲ ਜੇਗਾ, ਕੀ ਚੈਨ ਦੇ ਵਿੱਚ ਮਿਲ ਜੇਗਾ।
ਹੂੰ ਹੂੰ
ਆ ਜਿਨ੍ਹਾਂ ਨੂੰ ਐਨਕ ਵਾਲਾ ਕੈਮਰਾ ਚਾਹੀਦਾ, ਐਨਕ ਵਾਲਾ ਵੀ ਕੈਮਰਾ ਮਿਲ ਜੇਗਾ।
ਹਾਂ, ਵਾਹ।
ਇਹ ਪੈਨ ਦੇ ਵਿੱਚ ਵੀ ਆਪਣੇ ਕੋਲ ਅਵੇਲੇਬਲ ਹੈਗਾ ਜੀ। ਆਹ ਦੇਖੋ, ਪੈਨ ਵਾਲਾ ਆਪਣੇ ਕੋਲ ਮਿਲ ਜੇਗਾ।
ਹੂੰ ਹੂੰ
ਇਹ ਪੈਨ ਦੇ ਵਿੱਚ ਆਪਣੇ ਕੋਲ ਪੰਜ ਮੈਗਾਪਿਕਸਲ ਵਾਲਾ ਉੱਨੀ ਸੌ ਪੰਜਾਹ ਰੁਪਏ ਤੋਂ ਸ਼ੁਰੂ ਹੋ ਜਾਂਦਾ, ਦੋ ਮੈਗਾਪਿਕਸਲ ਵਾਲਾ ਬਾਰਾਂ ਸੌ ਰੁਪਏ ਤੋਂ।
ਹੂੰ
ਸਾਢੇ ਚਾਰ ਸੌ, ਚਾਰ ਸੌ ਚਾਲੀ ਵੋਲਟ ਦਾ ਝਟਕਾ ਮਾਰਦੀ ਹੈ ਜੀ, ਨਾਲ ਵਿੱਚ ਲਾਈਟ ਵੀ ਚੱਲਦੀ ਹੈ ਔਰ ਕਰੰਟ ਵੀ ਮਾਰਦੀ ਹੈ।
ਠੀਕ ਹੈ।
ਇੱਕ ਕਿਲੋਮੀਟਰ ਤੱਕ ਇਹਨਾਂ ਦੀ ਰੇਂਜ ਹੈ ਜੀ ਟੋਰਚ ਦੀ।
ਹੂੰ
ਆਹ ਦੇਖੋਗਾ ਫੋਕਸ ਇਹਦਾ ਕਿੱਡਾ ਵਧੀਆ ਬਣਦਾ, ਜ਼ੂਮਿੰਗ ਇਨ ਜ਼ੂਮਿੰਗ ਆਊਟ।
ਇਹ
ਆਹ ਬਹੁਤ ਵਧੀਆ ਆਰੀ ਲੈ ਕੇ ਆਏ ਹੋਏ ਆ ਜੀ, ਕੋਰਡਲੈਸ ਬੈਟਰੀ ਦੇ ਵਿੱਚ ਹੈ ਜੀ।
ਅੱਛਾ ਜੀ।
ਅੱਜ ਕੱਲ ਤੁਸੀਂ ਦੇਖਿਆ ਹੋਣਾ ਜਿਹੜੇ ਗੱਡੀਆਂ 'ਚ ਦੂਰ ਦੂਰ ਸਫ਼ਰ ਕਰਦੇ ਨੇ, ਉਹਨਾਂ ਵਾਸਤੇ ਅਸੀਂ ਆਹ ਕਾਰ ਵਾਲਾ ਬੈੱਡ ਲੈ ਕੇ ਆਏ ਹੋਏ ਆ ਜੀ।
ਹੂੰ
ਇੱਕ ਅਸੀਂ ਇਹ ਬੱਚਿਆਂ ਲਈ ਗੰਨ ਲੈ ਕੇ ਆਏ ਹੋਏ ਆ। ਆਹ ਦੇਖਿਓ ਤੁਸੀਂ, ਇਹਦਾ ਨਿਸ਼ਾਨਾ ਦੇਖਿਓ, ਸ਼ੀਸ਼ੇ ਤੇ ਫੋਕਸ ਕਰਿਓ।
ਹੂੰ
ਆਹ ਦੇਖੋ, ਆਹ ਬਬਲਸ ਜੈਲ ਪੈਂਦੀ ਹੈ ਇਹਦੇ ਵਿੱਚ।
ਹੂੰ
ਸੋਲਾਂ ਸੌ ਪੰਜਾਹ ਰੁਪਏ ਦੀ ਗੰਨ ਹੈ। ਜਿਨ੍ਹਾਂ ਬੱਚਿਆਂ ਨੇ ਨਿਸ਼ਾਨਾ ਸਿੱਖਣਾ ਉਹਨਾਂ ਵਾਸਤੇ ਬੈਸਟ ਗੰਨ ਲੈ ਕੇ ਆਏ ਹੋਏ ਆ ਅਸੀਂ।
ਹੂੰ
ਔਰ ਇਹ ਚਾਰਜਰ ਹੁੰਦੀ ਹੈ ਜੀ।
ਅੱਛਾ ਜੀ।
ਆਹ ਦੇਖੋ, ਕਲਰ ਕਿੱਟ ਆਪਣੇ ਕੋਲ ਸਿਰਫ ਪੰਜ ਸੌ ਰੁਪਏ ਤੋਂ ਸ਼ੁਰੂ ਹੋ ਜਾਂਦੀ ਏ। ਇੱਕ ਸੌ ਪੰਤਾਲੀ ਪੀਸ ਵਾਲਾ ਸੈੱਟ ਲੈਣਾ ਉਹ ਵੀ ਆਪਣੇ ਕੋਲ ਮਿਲ ਜਾਏਗਾ ਜੀ। ਖਾਨਾ ਆਪਣੇ ਕੋਲ ਨਾ ਦੁਨੀਆ ਦੇ ਸਭ ਤੋਂ ਛੋਟੇ ਕੀਪੈਡ ਫੋਨ ਮਿਲ ਜਾਣਗੇ ਜੀ। ਆਹ ਦੇਖੋ ਕਿੱਡਾ ਛੋਟਾ ਫੋਨ ਹੈ ਜੀ। ਬਲੂਟੁੱਥ ਸਪੀਕਰ ਹੈੱਡਫੋਨ ਆਪਣੇ ਕੋਲ ਨਾਰਮਲੀ ਢਾਈ ਸੌ ਰੁਪਏ ਤੋਂ ਸ਼ੁਰੂ ਹੋ ਜਾਂਦੇ ਨੇ, ਵਧੀਆ ਕੁਆਲਿਟੀ ਵਾਲੇ। ਅੱਗੇ ਇੱਕ ਸਿੱਧੂ ਮੂਸੇ ਵਾਲੇ ਕੋਲ ਆਪਣੇ ਕੋਲ ਫੋਨ ਚੱਲਦਾ ਪਿਆ ਸੀ, ਸਿੱਧੂ ਮੂਸੇ ਵਾਲੇ ਭਰਾ ਕੋਲ। ਇਹ ਦੇਖਿਆ ਹੋਣਾ ਤੁਸੀਂ, ਬਹੁਤ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਰਿਹਾ ਹੋਇਆ ਫੋਨ।
ਹੂੰ
ਅਸੀਂ ਇੱਕ ਪ੍ਰੋਜੈਕਟਰ ਲੈ ਕੇ ਆਏ ਹੋਏ ਆ। ਆਹ ਦੇਖੋ, ਸਾਰੀਆਂ ਲਾਈਟਾਂ ਆਪਣੀ ਦੁਕਾਨ ਦੀਆਂ ਚੱਲਦੀਆਂ ਪਈਆਂ ਨੇ।
ਹੂੰ
ਕੰਧ ਵੀ ਇਸ ਟਾਈਮ ਆਪਣੀ ਪੂਰੀ ਪ੍ਰੋਪਰ ਵਾਈਟ ਨਹੀਂ ਹੈਗੀ।
ਹੂੰ
ਆਹ ਦੇਖੋ, ਆਪਣੇ ਕੋਲ ਡਰੋਨ ਆ ਜਾਣਗੇ। ਇਹ ਡਰੋਨ ਦਾ ਆਪਣੇ ਕੋਲ ਪ੍ਰਾਈਸ ਰਹੇਗਾ ਸਿਰਫ ਔਰ ਸਿਰਫ ਬਾਰਾਂ ਸੌ ਪੰਜਾਹ ਰੁਪਏ।
ਸਤਿ ਸ਼੍ਰੀ ਅਕਾਲ ਜੀ। ਲੋ ਆਪਾਂ ਪਹੁੰਚ ਚੁੱਕੇ ਆ ਇੱਕ ਅਜਿਹੀ ਦੁਕਾਨ ਦੇ ਉੱਤੇ ਜਿੱਥੇ ਤੁਹਾਨੂੰ ਬੱਚਿਆਂ ਦੇ ਨਾਲ ਜੁੜੀਆਂ, ਘਰਾਂ ਦੇ ਨਾਲ ਜੁੜੀਆਂ, ਚਾਹੇ ਤੁਸੀਂ ਕੋਈ ਵੀ ਸਮਾਨ ਲੈਣਾ ਤੁਹਾਨੂੰ ਇਸ ਦੁਕਾਨ ਤੇ ਜ਼ਰੂਰ ਮਿਲੇਗਾ। ਤੇ ਅਸੀਂ ਤੁਹਾਨੂੰ ਇੱਕ ਚੀਜ਼ ਖਾਸ ਤੌਰ ਤੇ ਦੱਸ ਦਈਏ ਕਿ ਵੀਰ ਜੀ ਦੀ ਦੁਕਾਨ ਦੇ ਉੱਤੇ ਤੁਹਾਨੂੰ ਘਰ ਦੀ ਸਜਾਵਟ ਲਈ, ਆਪਣੇ ਛੋਟੇ ਬੱਚਿਆਂ ਲਈ ਖਿਡੌਣੇ ਹੋਣ ਔਰ ਵੱਖਰੀਆਂ ਵੱਖਰੇ ਗੈਜਟਸ ਤੁਹਾਨੂੰ ਇਸ ਦੁਕਾਨ ਤੇ ਮਿਲਣਗੇ। ਬਹੁਤਾ ਨਾ ਬੋਲਦੇ ਹੋਏ ਅਸੀਂ ਵੀਰ ਜੀ ਨਾਲ ਹੀ ਗੱਲਬਾਤ ਕਰਾਂਗੇ ਕਿ ਆਖਰ ਹੁਣ ਇਹਨਾਂ ਦੀ ਦੁਕਾਨ ਦੇ ਉੱਤੇ ਕਿਹੜੇ ਕਿਹੜੇ ਅਜਿਹੇ ਗੈਜਟਸ ਆਏ ਨੇ ਬੱਚਿਆਂ ਨੂੰ ਪ੍ਰਭਾਵਿਤ ਕਰਨ ਦੇ ਲਈ। ਔਰ ਖਾਸ ਕਰਕੇ ਇਹ ਵੀ ਤੁਹਾਨੂੰ ਦੱਸ ਦਈਏ ਕਿ ਜਦੋਂ ਤੁਸੀਂ ਆਨਲਾਈਨ ਕੋਈ ਵੀ ਗੈਜਟ ਮੰਗਵਾਉਂਦੇ ਹੋ ਤੇ ਤੁਹਾਡੇ ਨਾਲ ਫਰਾਡ ਹੁੰਦਾ, ਪਰ ਇਸ ਦੁਕਾਨ ਤੇ ਨਾ ਕੋਈ ਫਰਾਡ ਨਾ ਕੋਈ ਝੂਠ। ਤੇ ਵੀਰ ਜੀ ਨਾਲ ਸਿੱਧੀ ਗੱਲਬਾਤ ਕਰ ਲੈਂਦੇ ਆ। ਸਤਿ ਸ਼੍ਰੀ ਅਕਾਲ ਵੀਰ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। T V N R I ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਇਸ ਟਾਈਮ ਆਪਾਂ ਖੜੇ ਹੋਏ ਆ ਬਾਬੇ ਨਾਨਕ ਦੀ ਹੱਟੀ, ਲੁਧਿਆਣਾ ਸ਼ਹਿਰ ਤੇ। ਤੁਸੀਂ ਅਕਸਰ ਸਾਡੀਆਂ ਵੀਡੀਓ ਦੇਖਦੇ ਹੁੰਦੇ ਹੋ। ਆਪਣੀ ਸ਼ੋਪ ਦੇ ਉੱਤੇ ਸਮਾਰਟ ਗੈਜਟਸ, ਨਵੇਂ-ਨਵੇਂ ਗੈਜਟਸ ਆਉਂਦੇ ਰਹਿੰਦੇ ਨੇ ਜੀ, ਜੋ ਕਿ ਲੋਕਾਂ ਲਈ ਲਾਈਫ ਨੂੰ ਬਹੁਤ ਜ਼ਿਆਦਾ ਈਜ਼ੀ ਕਰ ਦਿੰਦੇ ਨੇ।
ਹੂੰ ਵੀਰ ਜੀ, ਅਸੀਂ ਦੁਕਾਨ ਤੇ ਦੇਖੀ ਤਾਂ ਬਹੁਤ ਕੁਝ ਜਾਂਦੇ ਆ, ਪਰ ਸਾਨੂੰ ਇੱਕ ਇੱਕ ਚੀਜ਼ ਬਾਰੇ ਦੱਸੋ ਕੀ ਕੀ ਆ, ਕਿਉਂਕਿ ਲੋਕੀ ਆਨਲਾਈਨ ਬਣਾਉਂਦੇ ਨੇ ਪਰ ਉਹਨਾਂ ਨੂੰ ਫਰਾਡ ਮਿਲਦਾ। ਤੇ ਅਸੀਂ ਸ਼ੁਰੂਆਤ ਜ਼ਰੂਰ ਕਰਦੇ ਆ ਇਹਨਾਂ ਤੋਂ, ਇਹ ਕੀ ਕੀ ਚੀਜ਼ ਨੇ?
ਹਾਂਜੀ, ਸਾਰਿਆਂ ਨੂੰ ਅਸੀਂ ਬੇਨਤੀ ਕਰਨਾ ਚਾਹੁੰਦੇ ਆ, ਆਪਣੇ ਕੋਲ ਆਈਟਮਸ ਬਹੁਤ ਨੇ, ਇੱਕ ਹਜ਼ਾਰ ਪਲੱਸ ਸਾਡੇ ਕੋਲ ਆਈਟਮਸ ਪਈਆਂ ਹੋਈਆਂ ਨੇ।
ਹੂੰ ਹੂੰ
ਅਸੀਂ ਵੀਡੀਓ ਤੁਹਾਨੂੰ ਦਿਖਾਵਾਂਗੇ, ਵੀਡੀਓ 'ਚ ਪਿਆਰ ਦੇ ਨਾਲ ਜੁੜੇ ਰਹੋ। ਕੱਲੀ ਕੱਲੀ ਆਈਟਮ ਜਿਹੜੀ ਹੈ ਤੁਹਾਨੂੰ ਕੱਲਾ ਕੱਲਾ ਫੀਚਰ ਦੱਸਾਂਗੇ ਜੀ ਕੱਲੀ ਕੱਲੀ ਆਈਟਮ ਦਾ।
ਹੂੰ
ਸਾਡੇ ਕੋਲ ਇਸ ਟਾਈਮ ਸਭ ਤੋਂ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਜਿਹੜੀਆਂ ਚੱਲ ਰਹੀਆਂ ਨੇ ਸੋਲਰ ਲਾਈਟਾਂ ਬਹੁਤ ਜ਼ਿਆਦੀਆਂ, ਜਿਹੜਾ ਕਿ ਆਪਣੇ ਘਰਾਂ ਦੇ ਵਿੱਚ, ਵਿਹੜਿਆਂ ਦੇ ਵਿੱਚ, ਗਲੀਆਂ ਦੇ ਵਿੱਚ ਲੱਗਦੀਆਂ ਨੇ।
ਹੂੰ
ਆਹ ਦੇਖੋ, ਵੱਡੀਆਂ ਵੱਡੀਆਂ ਲਾਈਟਾਂ ਆਪਣੇ ਕੋਲ ਸਟਰੀਟ ਲਾਈਟਾਂ ਮਿਲ ਜਾਂਦੀਆਂ ਨੇ ਸੋਲਰ ਵਾਲੀਆਂ।
ਹੂੰ
ਉਹ ਇੰਨਾ ਕੁ ਜ਼ਿਆਦਾ ਇਹਨਾਂ ਦਾ ਬ੍ਰਾਈਟਨੈਸ ਰਹੇਗਾ, ਸਾਰੀ ਰਾਤ ਦਾ ਇਹਨਾਂ ਦਾ ਬੈਟਰੀ ਬੈਕਅਪ ਰਹੇਗਾ। ਆਹ ਦੇਖੋ, ਤੇ ਤਿੰਨ ਤਿੰਨ ਟਰਨ ਵਾਲੀਆਂ ਲਾਈਟਾਂ ਆ ਜਾਏਗੀ ਆਪਣੇ ਕੋਲ। ਉਸ ਤੋਂ ਬਾਅਦ ਆਪਣੇ ਕੋਲ ਇਹ ਸਾਰੀਆਂ ਜਿਹੜੀਆਂ ਸੋਲਰ ਲਾਈਟਾਂ ਨੇ ਆਪਣੇ ਕੋਲ ਨਾਰਮਲੀ ਦੋ ਸੌ ਰੁਪਏ ਤੋਂ ਸ਼ੁਰੂ ਹੋ ਜਾਂਦੀਆਂ ਨੇ। ਇੱਕ ਆ ਹੈਂਗਿੰਗ ਵਾਲੀ ਬਹੁਤ ਪਿਆਰੀ ਲਾਈਟ ਲੈ ਕੇ ਆਏ ਹੋਏ ਆ, ਇਹਦੇ ਵਿੱਚ ਇਨਕਲੂਡਿੰਗ ਪਾਵਰ ਬੈਂਕ ਵੀ ਦਿੱਤਾ ਹੋਇਆ ਜੀ। ਧੁੱਪ ਨਾਲ ਵੀ ਚਾਰਜਰ ਹੁੰਦੀ ਏ, ਬਿਜਲੀ ਨਾਲ ਵੀ ਚਾਰਜਰ ਕਰਕੇ ਚੱਲਦੀ ਏ।
ਹੂੰ ਇਹਦਾ ਕੀ ਪ੍ਰਾਈਸ ਆ ਵੀਰ ਜੀ?
ਇਹ ਸਾਡੇ ਕੋਲ ਸਾਢੇ ਤਿੰਨ ਸੌ ਰੁਪਏ ਦੀ ਮਿਲੇਗੀ।
ਅੱਛਾ ਜੀ।
ਸਟਾਰਟਿੰਗ ਪ੍ਰਾਈਸ ਜਿਹੜਾ ਹੈ ਸੋਲਰ ਲਾਈਟ ਦਾ ਦੋ ਸੌ ਰੁਪਏ ਦਾ ਆਪਣੇ ਕੋਲ ਹੋ ਜਾਂਦੀ ਹੈ ਜੀ।
ਹੂੰ ਠੀਕ ਹੈ।
ਦੋ ਸੌ ਤੋਂ ਲੈ ਕੇ ਆਪਣੇ ਕੋਲ ਪੰਦਰਾਂ ਸੌ ਰੁਪਏ ਤੱਕ ਸੋਲਰ ਲਾਈਟ ਪਈ ਹੋਈ ਹੈ, ਜਿਹੜੀ ਕਿ ਸਾਰੀ ਗਲੀ ਨੂੰ ਰੋਸ਼ਨ ਕਰ ਦੇਗੀ।
ਠੀਕ।
ਅੱਗੇ ਮੈਂ ਤੁਹਾਨੂੰ ਆਪਣੇ, ਹੁਣ ਤੁਹਾਨੂੰ ਪਤਾ ਹੈ ਘਰਾਂ ਦੀ ਸਿਕਿਉਰਿਟੀ ਵਾਸਤੇ ਨਾ ਸਾਨੂੰ ਹੁਣ ਸਿਕਿਉਰਿਟੀ ਕੈਮਰਿਆਂ ਦੀ ਬਹੁਤ ਜ਼ਿਆਦਾ ਜ਼ਰੂਰਤ ਪੈਣ ਲੱਗ ਗਈ ਏ।
ਹੂੰ
ਪਹਿਲੇ ਕੀ ਹੁੰਦਾ ਸੀ ਜੀ, ਆਪਣੇ ਘਰਾਂ ਦੇ ਵਿੱਚ ਅਸੀਂ ਸਿਕਿਉਰਿਟੀ ਕੈਮਰਾ ਲਵਾਉਂਦੇ ਸੀ, ਪੰਦਰਾਂ ਤੋਂ ਵੀਹ ਹਜ਼ਾਰ ਰੁਪਏ ਦਾ ਪੂਰਾ ਸੈਟਅਪ ਲੱਗਦਾ ਸੀ। ਹੁਣ ਅਸੀਂ ਸਿਰਫ ਔਰ ਸਿਰਫ ਅੱਠ ਸੌ ਰੁਪਏ ਦੇ ਵਿੱਚ ਤੁਹਾਨੂੰ ਵਾਈਫਾਈ ਵਾਲਾ ਕੈਮਰਾ ਦੇ ਦੇਣਾ, ਔਰ ਉਹ ਵੀ ਕੈਮਰਾ ਆਪਣੇ ਪੂਰੇ ਘਰ ਦੀ ਰਖਵਾਲੀ ਕਰੇਗਾ ਜੀ।
ਅੱਛਾ, ਸਿਰਫ ਅੱਠ ਸੌ ਦਾ?
ਅੱਠ ਸੌ ਰੁਪਏ 'ਚ ਉਹ ਵੀ ਪੂਰੇ ਘਰ ਦੀ ਰਖਵਾਲੀ ਕਰੇਗਾ।
ਹੂੰ ਅੱਛਾ।
ਰਖਵਾਲੀ ਵੀ ਕਿਵੇਂ ਕਰੇਗਾ? ਇਹਨੂੰ ਅਸੀਂ ਐਦਾਂ ਕੈਮਰੇ ਨੂੰ ਫਿੱਟ ਕਰ ਦੇਣਾ।
ਹੂੰ
ਇੱਕ ਕੈਮਰਾ ਆਪਣਾ ਛੇ ਫੋਨਾਂ ਤੇ ਚੱਲੇਗਾ ਜੀ। ਇਹ ਕੈਮਰਾ ਆਪਣਾ ਤਿੰਨ ਸੌ ਸੱਠ ਰੋਟੇਟ ਰਹੇਗਾ ਜੀ।
ਹੂੰ
ਆਪਣੇ ਮੋਬਾਈਲ ਫੋਨ ਤੋਂ ਅਸੀਂ ਇਹਨੂੰ ਜਿੱਧਰ ਮਰਜ਼ੀ ਅਪ ਡਾਊਨ ਜਿੱਧਰ ਮਰਜ਼ੀ ਘੁਮਾ ਸਕਦੇ ਹਾਂ। ਇਨਬਿਲਟ ਸਪੀਕਰ ਦਿੱਤਾ ਹੋਇਆ ਹੈ, ਇਨਬਿਲਟ ਇਹਦੀ ਬੱਤੀ ਜੀ ਬੀ ਦੀ ਮੈਮਰੀ ਦਿੱਤੀ ਹੋਈ ਹੈ ਜੀ। ਅੱਠ ਸੌ ਰੁਪਏ ਤੋਂ ਸ਼ੁਰੂ ਹੋ ਜਾਣਗੇ ਆਪਣੇ ਕੋਲ, ਵੱਡੇ ਤੋਂ ਵੱਡੇ ਲੈ ਕੇ ਸੋਲਰ ਵਾਲੇ ਕੈਮਰੇ ਮਿਲ ਜਾਣਗੇ ਜੀ।
ਠੀਕ ਹੈ।
ਇਹ ਸੋਲਰ ਪਲੇਟ ਨਾਲ ਜਿਨ੍ਹਾਂ ਭਰਾਵਾਂ ਨੇ ਖੇਤਾਂ ਦੇ ਵਿੱਚ ਕੈਮਰਾ ਲਗਾਉਣਾ, ਇੱਕ ਕਿਲੋਮੀਟਰ ਤੱਕ ਮਾਰ ਕਰਦਾ ਜੀ ਕੈਮਰਾ।
ਹੂੰ
ਔਰ ਇੱਕ ਕੈਮਰੇ ਦੇ ਵਿੱਚ ਚਾਰ ਲੈਂਸ ਦਿੱਤੇ ਹੋਏ ਨੇ, ਔਰ ਇਹ ਵੀ ਸੈਂਸਰ ਦੇ ਨਾਲ ਚੱਲੇਗਾ।
ਹੂੰ
ਜਿੱਧਰ ਜਿੱਧਰ ਬੰਦਾ ਟਰਨ ਕਰੇਗਾ, ਉੱਧਰ ਉੱਧਰ ਕੈਮਰੇ ਨੇ ਵੀ ਟਰਨ ਕਰੀ ਜਾਣਾ। ਨਾਲ ਇਹਦੇ ਤੁਹਾਨੂੰ ਨੌ ਵਾਟ ਦੀ ਸੋਲਰ ਪਲੇਟ ਮਿਲੇਗੀ, ਔਰ ਇਹ ਵੀ ਵਾਈਫਾਈ ਦੀ ਲੋੜ ਨਹੀਂ ਹੈਗੀ, ਇਹਦੇ ਵਿੱਚ ਸਿਰਫ ਆਪਾਂ ਫੋਰ ਜੀ ਸਿਮ ਪਾਣੀ ਹੈ ਜੀ।
ਠੀਕ ਹੈ।
ਇਹ ਆਪਣੇ ਕੋਲ ਹਾਂਜੀ, ਇਹ ਸਿਰਫ ਫੋਰ ਜੀ ਸਿਮ ਪਾਣੀ ਏ, ਕੋਈ ਇਹਦਾ ਜ਼ਿਆਦਾ ਖਰਚਾ ਨਹੀਂ।
ਅੱਛਾ, ਸਿਮ ਪਾਉਣ ਨਾਲ ਪੂਰੇ ਤਰੀਕੇ ਨਾਲ ਚੱਲੂਗਾ। ਠੀਕ ਆ। ਹੂੰ।
ਡੇਢ ਸੌ ਰੁਪਏ ਦਾ ਰੀਚਾਰਜ ਹੁੰਦਾ ਇੱਕ ਮਹੀਨੇ ਦਾ ਜੀ।
ਤੇ ਇਹਦਾ ਪ੍ਰਾਈਸ ਕੀ ਆ?
ਇਹ ਸੋਲਰ ਵਾਲਾ ਕੈਮਰਾ ਆਪਣੇ ਕੋਲ ਬਿਆਲੀ ਸੌ ਰੁਪਏ ਤੋਂ ਸ਼ੁਰੂ ਹੋ ਜਾਏਗਾ।
ਹੂੰ।
ਵਾਈਫਾਈ ਵਾਲੇ ਕੈਮਰੇ ਆਪਣੇ ਕੋਲ ਜਿਹੜੇ ਅੱਠ ਸੌ ਰੁਪਏ ਤੋਂ ਸ਼ੁਰੂ ਹੋ ਜਾਣਗੇ ਜੀ।
ਠੀਕ ਹੈ।
ਜਿੱਦਾਂ ਜਿੱਦਾਂ ਕੁਆਲਿਟੀ ਵੱਧਦੀ ਜਾਏਗੀ, ਉੱਦਾਂ ਉੱਦਾਂ ਆਪਣੇ ਕੈਮਰੇ ਦਾ ਵੀ ਪ੍ਰਾਈਸ ਇੰਕਰੀਜ਼ ਹੁੰਦਾ ਜਾਏਗਾ।
ਪ੍ਰਾਈਸ ਵਧੀ ਜਾ।
ਹੁਣ ਤੁਹਾਨੂੰ ਮੈਂ ਸਪਾਈ ਕੈਮਰੇ ਦਿਖਾਣਾ।
ਹੂੰ।
ਅੱਜ ਕੱਲ੍ਹ ਨਾ ਸਪਾਈ ਕੈਮਰਿਆਂ ਦੀ ਬਹੁਤ ਲੋਕਾਂ ਨੂੰ ਲੋੜ ਹੈ ਜੀ। ਆਹ ਸਾਢੇ ਪੰਜ ਸੌ ਰੁਪਏ ਦਾ ਆਪਣੇ ਕੋਲ ਸ਼ੁਰੂ ਹੋ ਜਾਂਦਾ ਛੋਟਾ ਜਿਹਾ ਸਪਾਈ ਕੈਮਰਾ ਮੈਗਨੇਟ ਵਾਲਾ, ਔਰ ਦੋ ਦਿਨ ਦਾ ਇਹਦਾ ਆਪਣਾ ਬੈਕ ਬੈਕਅਪ ਹੈ ਜੀ।
ਹੂੰ। ਹੂੰ।
ਵਿੱਚ ਮੈਮਰੀ ਕਾਰਡ ਵੀ ਪਾਉਣ ਦੀ ਲੋੜ ਨਹੀਂ ਹੈਗੀ।
ਹੂੰ।
ਰਾਤ ਨੂੰ ਵੀ ਨਾਈਟ ਕਲਰ ਵਿਜ਼ਨ ਦਿਖਾਏਗਾ, ਕਲਰ ਵਾਲਾ।
ਹੂੰ।
ਅੱਗੇ ਆਪਣੇ ਕੋਲ ਵੋਕੀ ਟੋਕੀ ਆ ਗਈ, ਜਿਹੜੇ ਦੁਕਾਨਦਾਰ ਭਰਾਵਾਂ ਨੂੰ ਚਾਹੀਦੀ ਏ ਦੋ ਕਿਲੋਮੀਟਰ ਰੇਂਜ ਵਾਲੀ ਵੋਕੀ ਟੋਕੀ, ਉਹ ਵੀ ਆਪਣੇ ਕੋਲ। Hello hello, mic testing one two three। ਇਹ ਬਾਓਫੈਂਗ ਕੰਪਨੀ ਦੀ ਰਹੇਗੀ ਜੀ, ਪੰਦਰਾਂ ਸੌ ਪੰਜਾਹ ਰੁਪਏ ਦਾ ਸਟਾਰਟਿੰਗ ਪ੍ਰਾਈਸ ਰਹੇਗਾ। ਸਪਾਈ ਕੈਮਰਾ ਦੇ ਵਿੱਚ ਮੇਰੇ ਕੋਲ ਇੰਨੀ ਰੇਂਜ ਪਈ ਹੋਈ ਹੈ ਜੀ। ਆਹ ਕਲੋਕ ਵਾਲਾ ਕੈਮਰਾ ਆਪਣੇ ਕੋਲ ਮਿਲ ਜੇਗਾ।
ਹੂੰ।
ਉਸ ਤੋਂ ਬਾਅਦ ਆਪਣੇ ਕੋਲ ਆ ਪਲੱਗ ਵਾਲਾ ਕੈਮਰਾ ਮਿਲ ਜੇਗਾ, ਬਲਬ ਹੋਲਡਰ ਦੇ ਵਿੱਚ ਕੈਮਰਾ ਮਿਲ ਜੇਗਾ, ਪਾਵਰ ਬੈਂਕ 'ਚ ਮਿਲ ਜੇਗਾ, ਕੀ ਚੈਨ ਦੇ ਵਿੱਚ ਮਿਲ ਜੇਗਾ।
ਹੂੰ। ਹੂੰ।
ਆ ਜਿਨ੍ਹਾਂ ਨੂੰ ਐਨਕ ਵਾਲਾ ਕੈਮਰਾ ਚਾਹੀਦਾ, ਐਨਕ ਵਾਲਾ ਵੀ ਕੈਮਰਾ ਮਿਲ ਜੇਗਾ।
ਹਾਂ, ਵਾਹ।
ਤੁਹਾਨੂੰ ਮੈਂ ਕੱਲੇ ਕੱਲੇ ਕੈਮਰੇ ਦਾ ਨਹੀਂ ਦੱਸ ਸਕਦਾ ਜੀ, ਆਪਣੇ ਕੋਲ ਸਾਰੇ ਜਿੰਨੇ ਵੀ ਕੈਮਰੇ ਨੇ ਸਾਰੇ ਸਿਕਿਉਰਿਟੀ ਰੀਜ਼ਨ ਵਾਸਤੇ ਆਪਣੇ ਕੋਲ ਮਿਲਦੇ ਨੇ ਜੀ।
ਇਹਦਾ ਕੀ ਪ੍ਰਾਈਸ ਆ ਵੀਰ ਜੀ?
ਇਹ ਆਪਣੇ ਕੋਲ ਛੱਬੀ ਸੌ ਰੁਪਏ ਤੋਂ ਸ਼ੁਰੂ ਹੋ ਜਾਏਗਾ ਜੀ ਤਿੰਨ ਮੈਗਾਪਿਕਸਲ ਤੋਂ। ਕੁਆਲਿਟੀ ਦੇ ਹਿਸਾਬ ਨਾਲ ਮੈਗਾਪਿਕਸਲ ਜਿੱਦਾਂ ਵੱਧਦਾ ਜਾਏਗਾ, ਉੱਦਾਂ ਪ੍ਰਾਈਸ ਵੀ ਵੱਧਦਾ ਜਾਏਗਾ ਜੀ।
ਅੱਛਾ, ਇਹਦੇ ਕੈਮਰਾ ਲੱਗਾ ਹੋਇਆ ਆ।
ਹਾਂਜੀ, ਇੱਥੇ ਕੈਮਰਾ ਲੱਗਿਆ ਹੈ ਜੀ।
ਅੱਛਾ।
ਇਹ ਪੈਨ ਦੇ ਵਿੱਚ ਵੀ ਆਪਣੇ ਕੋਲ ਅਵੇਲੇਬਲ ਹੈਗਾ ਜੀ। ਆਹ ਦੇਖੋ, ਪੈਨ ਵਾਲਾ ਆਪਣੇ ਕੋਲ ਮਿਲ ਜਾਏਗਾ।
ਹੂੰ। ਹੂੰ।
ਇਹ ਪੈਨ ਦੇ ਵਿੱਚ ਆਪਣੇ ਕੋਲ ਪੰਜ ਮੈਗਾਪਿਕਸਲ ਵਾਲਾ ਉੱਨੀ ਸੌ ਪੰਜਾਹ ਰੁਪਏ ਤੋਂ ਸ਼ੁਰੂ ਹੋ ਜਾਂਦਾ, ਦੋ ਮੈਗਾਪਿਕਸਲ ਵਾਲਾ ਬਾਰਾਂ ਸੌ ਰੁਪਏ ਤੋਂ।
ਹੂੰ, ਠੀਕ ਹੈ।
ਅੱਗੇ ਤੁਹਾਨੂੰ ਮੈਂ ਸੇਫਟੀ ਪਰਪਸ ਲਈ ਆ ਟੋਰਚ ਦਿਖਾਣਾ ਜੀ। ਅੱਜ ਕੱਲ੍ਹ ਜਿਵੇਂ ਤੁਹਾਨੂੰ ਪਤਾ ਮਾਹੌਲ ਕਿੱਦਾਂ ਦਾ ਖਰਾਬ ਹੈ, ਕਾਰਾਂ ਦੇ ਵਿੱਚ, ਗੱਡੀਆਂ ਦੇ ਵਿੱਚ ਸਾਢੇ ਚਾਰ ਸੌ ਚਾਰ ਸੌ ਚਾਲੀ ਵੋਲਟ ਦਾ ਝਟਕਾ ਮਾਰਦੀ ਹੈ ਜੀ, ਨਾਲ ਵਿੱਚ ਲਾਈਟ ਵੀ ਚੱਲਦੀ ਹੈ ਔਰ ਕਰੰਟ ਵੀ ਮਾਰਦੀ ਹੈ।
ਠੀਕ ਹੈ। ਹੂੰ।
ਆਪਣੇ ਕੋਲ ਟੋਰਚ ਇਹੋ ਜਿਹੀਆਂ ਪਈਆਂ, ਜਿਹੜੇ ਭਰਾ ਰਾਤ ਨੂੰ ਖੇਤਾਂ ਦੇ ਵਿੱਚ ਜਾਂਦੇ ਨੇ, ਇੱਕ ਇੱਕ ਕਿਲੋਮੀਟਰ ਤੱਕ ਇਹਨਾਂ ਦੀ ਰੇਂਜ ਹੈ ਜੀ ਟੋਰਚ ਦੀ।
ਹੂੰ। ਹੂੰ।
ਆਹ ਦੇਖੋਗਾ ਫੋਕਸ ਇਹਦਾ ਕਿੱਡਾ ਵਧੀਆ ਬਣਦਾ, zooming in, zooming out.
ਇਹ ਬੈਟਰੀ ਤੇ ਹੈ ਕਿ ਸੋਲਰ?
ਬੈਟਰੀ ਬੈਕਅਪ ਇਹਦਾ ਸਿਸਟਰ ਦੋ ਘੰਟੇ ਦਾ ਬੈਟਰੀ ਬੈਕਅਪ ਹੈ ਜੀ।
ਅੱਛਾ। ਠੀਕ ਹੈ।
ਚਾਰਜਰ ਕਰਕੇ ਇੱਕ ਸੌ ਵੀਹ ਮਿੰਟ ਲਗਾਤਾਰ ਚੱਲੇਗੀ ਜੀ।
ਠੀਕ ਹੈ।
ਅੱਗੇ ਤੁਹਾਨੂੰ ਮੈਂ ਇੱਕ ਦਿਖਾਨਾ, ਜਿਨ੍ਹਾਂ ਦੇ ਛੋਟੇ ਛੋਟੇ ਬਗੀਚੇ ਬਣੇ ਹੋਏ ਨੇ, ਆ ਬਹੁਤ ਵਧੀਆ ਆਰੀ ਲੈ ਕੇ ਆਏ ਹੋਏ ਆ ਜੀ।
ਹੂੰ। ਅੱਛਾ ਜੀ।
ਕੋਰਡਲੈਸ ਬੈਟਰੀ ਦੇ ਵਿੱਚ ਹੈ ਜੀ। ਆਹ ਦੇਖੋ, ਹੈਵੀ ਬੈਟਰੀ ਮਿਲੇਗੀ, ਅਠਤਾਲੀ ਵੋਲਟ ਦੀ ਬੈਟਰੀ ਹੈ।
ਹੂੰ।
ਜਿਨ੍ਹਾਂ ਨੇ ਐਕਸਟਰਾ ਬੈਟਰੀ ਲੈਣੀ, ਉਹਨਾਂ ਨੂੰ ਐਕਸਟਰਾ ਬੈਟਰੀ ਵੀ ਪ੍ਰੋਵਾਈਡ ਕਰਵਾ ਦਿੰਦੇ ਆ।
ਹੈਵੀ ਹੈ।
ਇੱਕ ਬੈਟਰੀ ਦਾ ਬੈਕਅਪ ਜਿਹੜਾ ਵੀਹ ਤੋਂ ਪੱਚੀ ਮਿੰਟ ਲਗਾਤਾਰ ਕੰਟੀਨਿਊਸ ਪਲੇ ਟਾਈਮ ਹੈ ਜੀ। ਅੱਗੇ ਆਪਣੇ ਆਹ ਦੇਖੋ, ਸਾਡੇ ਕੋਲ ਇੱਕ ਬਲੋਰ ਆਇਆ ਹੋਇਆ ਬੜਾ ਵਧੀਆ, ਇਹਦੀ ਸਪੀਡ ਬਹੁਤ ਜ਼ਿਆਦਾ ਤੇਜ਼ ਹੈ ਇਹਦੀ।
ਠੀਕ ਹੈ।
ਇਹ ਆਪਣੇ ਕੋਲ ਮਿਲੇਗਾ ਬਾਰਾਂ ਸੌ ਪੰਜਾਹ ਰੁਪਏ ਦਾ, ਬੈਟਰੀ ਦੀ ਗਾਰੰਟੀ ਰਹੇਗੀ ਛੇ ਮੰਥ ਦੀ ਜੀ।
ਹੂੰ। ਇਹਦੇ ਨਾਲ ਵੀ ਦੋ ਬੈਟਰੀਆਂ ਮਿਲਦੀਆਂ?
ਸਿੰਗਲ ਬੈਟਰੀ ਜੀ, ਸਿੰਗਲ।
ਅੱਛਾ, ਸਿੰਗਲ ਬੈਟਰੀ, ਠੀਕ ਆ।
ਡਬਲ ਬੈਟਰੀ ਜਿਹੜੀ ਆਪਣੇ ਕੋਲ ਕਾਰ ਵਾਸ਼ਰ ਵਿੱਚ ਆਂਦੀ ਏ।
ਹੂੰ।
ਅਸੀਂ ਅੱਜ ਕੱਲ ਦੇਖਿਆ ਹੋਣਾ ਕਾਰ ਵਾਸ਼ਰ ਦਾ ਬਹੁਤ ਜ਼ਿਆਦਾ ਟ੍ਰੈਂਡ ਚੱਲਦਾ ਪਿਆ, ਜਿਹੜੇ ਭਰਾ ਆਪਣੀ ਗੱਡੀਆਂ ਸੰਭਾਲ ਕੇ ਰੱਖਣਾ ਚਾਹੁੰਦੇ ਨੇ।
ਹੂੰ।
ਆਹ ਦੇਖੋ, ਸਾਡੇ ਕੋਲ ਕਾਰ ਵਾਸ਼ਰ ਆਇਆ ਹੋਇਆ ਜੀ। ਇਹ ਪੂਰੀ ਕਿੱਟ ਮਿਲੇਗੀ ਆਪਾਂ ਨੂੰ।
ਡਬਲ ਬੈਟਰੀ ਰਹੇਗੀ, ਨਾਲ ਵਿੱਚ ਸਾਰਾ ਪੂਰਾ ਸੈਟਅਪ ਰਹੇਗਾ, ਛੇ ਮੰਥ ਦੀ ਗਾਰੰਟੀ ਰਹੇਗੀ।
ਆ ਤੁਸੀਂ ਦੇਖ। ਹੂੰ ਹੂੰ ਅੱਛਾ ਜੀ।
ਆਪਣੀ ਸ਼ੋਪ ਦੀ ਕਿਸੇ ਸਰਵਿਸ ਸੈਂਟਰ ਨਹੀਂ ਜਾਣਾ ਹੈਗਾ। ਇਹਦੇ ਵਿੱਚ ਪ੍ਰੋਪਰ ਪੰਜ ਲੀਥੀਅਮ ਬੈਟਰੀ ਵਾਲਾ, ਪੰਜ ਲੀਥੀਅਮ ਸੈੱਲ ਪਏ ਹੋਏ ਨੇ, ਹੈਵੀ ਕੁਆਲਿਟੀ ਦੀ ਬੈਟਰੀ ਰਹੇਗੀ ਜੀ।
ਇਹਦਾ ਪ੍ਰਾਈਸ ਜ਼ਰੂਰ ਦੱਸੋ ਇੱਕ ਵਾਰ।
ਇਹ ਪ੍ਰਾਈਸ ਅਸੀਂ ਤੁਹਾਨੂੰ ਦਵਾਂਗੇ ਸਿਰਫ ਔਰ ਸਿਰਫ ਬਾਰਾਂ ਸੌ ਪੰਜਾਹ ਰੁਪਏ ਵਿਦ ਗਾਰੰਟੀ ਦੇ ਵਿੱਚ ਜੀ।
ਹੂੰ ਠੀਕ ਹੈ।
ਅੱਗੇ ਆਜੋ, ਅੱਗੇ ਤੁਹਾਨੂੰ ਹੋਰ ਚੀਜ਼ਾਂ ਦਿਖਾਉਂਦੇ ਆ। ਸਾਡੇ ਕੋਲ ਬਹੁਤ ਕੁਆਲਿਟੀਆਂ ਪਈਆਂ ਹੋਈਆਂ ਜੀ।
ਹਾਂ।
ਹੁਣ ਅੱਜ ਕੱਲ ਤੁਸੀਂ ਦੇਖਿਆ ਹੋਣਾ ਜਿਹੜੇ ਗੱਡੀਆਂ 'ਚ ਦੂਰ ਦੂਰ ਸਫ਼ਰ ਕਰਦੇ ਨੇ, ਉਹਨਾਂ ਵਾਸਤੇ ਅਸੀਂ ਆ ਕਾਰ ਵਾਲਾ ਬੈੱਡ ਲੈ ਕੇ ਆਏ ਹੋਏ ਆ ਜੀ।
ਹੂੰ ਠੀਕ ਹੈ।
ਸਿਰਫ ਅਲਟੋ ਵਿੱਚ ਨਹੀਂ ਯੂਜ਼ ਹੋਏਗਾ, ਬਾਕੀ ਸਾਰੀਆਂ ਕਾਰਾਂ ਲਈ ਇਹ ਯੂਜ਼ ਕਰ ਸਕਦੇ ਆ, ਵੱਡੀਆਂ ਤੋਂ ਵੱਡੀਆਂ ਵੀ, ਛੋਟੀਆਂ ਤੋਂ ਛੋਟੀਆਂ ਕਾਰਾਂ ਲਈ ਵੀ।
ਠੀਕ।
ਸਾਡੇ ਕੋਲ ਐਡੇ ਕੁਝ ਇਲੈਕਟ੍ਰੋਨਿਕਸ ਬਹੁਤ ਬਹੁਤ ਸੋਹਣੇ ਬੈੱਡ ਆਏ ਹੋਏ ਨੇ, ਸੋਫੇ ਆਏ ਹੋਏ ਨੇ। ਆ ਇੱਕ ਬੈੱਡ ਆਇਆ ਹੋਇਆ ਜੀ ਆਪਣੇ ਕੋਲ, ਮੈਂ ਬੈੱਡ ਦਿਖਾਣਾ ਤੁਹਾਨੂੰ। ਆਹ ਬੈੱਡ ਏ ਐਡੀ ਹੈਵੀ ਕੁਆਲਿਟੀ ਦਾ, ਇੱਕ ਬਟਨ ਦਬਾਵਾਂਗੇ, ਆਪਣੇ ਇੱਥੇ ਜਗ੍ਹਾ ਬਹੁਤ ਘੱਟ ਹੈ ਜੀ, ਅਸੀਂ ਤੁਹਾਨੂੰ ਦਿਖਾ ਨਹੀਂ ਸਕਦੇ ਫੈਲਾ ਕੇ।
ਹੂੰ
ਇੱਕ ਬਟਨ ਦਬਾਏ ਤੇ ਪੰਦਰਾਂ ਮਿੰਟ ਦੇ ਵਿੱਚ ਵਿੱਚ ਬੈੱਡ ਨੇ ਤਿਆਰ ਹੋ ਜਾਣਾ, ਔਰ ਇੱਕ ਬਟਨ ਦਬਾਏ ਤੇ ਆਪਣੇ ਆਪ ਵੈਕਿਊਮ ਹੋ ਕੇ ਬੈੱਡ ਪੈਕ ਵੀ ਹੋ ਜਾਏਗਾ ਜੀ।
ਅੱਛਾ, ਇਹਦੀ ਕੀ ਪ੍ਰਾਈਸ ਆ?
ਇਹ ਬਿਆਲੀ ਸੌ ਰੁਪਏ ਦਾ ਮਿਲੇਗਾ ਜੀ। ਸੋਲਾਂ ਸੌ ਪੰਜਾਹ ਰੁਪਏ ਤੋਂ ਆਪਣੇ ਕੋਲ ਸੋਫਾ ਸ਼ੁਰੂ ਹੋ ਜਾਂਦਾ ਹੈ।
ਅੱਛਾ ਜੀ।
ਜਿੱਦਾਂ ਜਿੱਦਾਂ ਕੁਆਲਿਟੀ ਵੱਧਦੀ ਜਾਂਦੀ, ਉੱਦਾਂ ਉੱਦਾਂ ਪ੍ਰਾਈਸ ਵੱਧਦੇ ਜਾਂਦੇ ਨੇ ਜੀ।
ਠੀਕ ਹੈ।
ਆਪਣੇ ਕੋਲ ਹੋਮ ਗੈਜਟਸ ਬਹੁਤ ਜ਼ਿਆਦਾ ਮਿਲ ਜਾਣਗੇ। ਆਹ ਦੇਖੋ, ਇੱਕ ਵੈਕਿਊਮ ਕਲੀਨਰ ਲੈ ਕੇ ਆਏ ਹੋਏ ਆ, ਮੈਂ ਤੁਹਾਨੂੰ ਦਿਖਾਣਾ ਵਾ। ਇਹਦੀ ਕੁਆਲਿਟੀ ਚੈੱਕ ਕਰੋ ਵੈਕਿਊਮ ਕਲੀਨਰ ਦੀ। ਆਹ ਦੇਖੋਗਾ, ਵੈਕਿਊਮ ਕਲੀਨਰ ਵਿਦ ਬਲੋਰ ਰਹੇਗਾ। ਆਹ ਦੇਖੋ, ਆਹ ਸਾਰਾ ਇਹਦੇ ਵਿੱਚ ਇਕੱਠਾ ਹੋ ਜਾਏਗਾ। ਇਕੱਠਾ ਹੋ ਕੇ ਇਹਦੇ ਵਿੱਚ ਹੀ ਅਸੀਂ ਕੱਢ ਕੇ ਜਾਂ ਫਿਲਟਰ ਕੱਢ ਕੇ ਸਾਫ਼ ਕਰਕੇ ਫਿਲਟਰ ਨੂੰ ਆਪਣਾ ਧੋ ਲਓ। ਹਾਂ, ਸਾਢੇ ਤਿੰਨ ਸੌ ਰੁਪਏ ਤੋਂ ਵੈਕਿਊਮ ਕਲੀਨਰ ਸਟਾਰਟ ਹੋ ਜਾਂਦਾ ਹੈ। ਵਧੀਆ ਕੁਆਲਿਟੀ ਵਾਲਾ ਜਿਨ੍ਹਾਂ ਨੇ ਲੈਣਾ ਹੈ, ਗਿਆਰਾਂ ਸੌ ਪੰਜਾਹ ਰੁਪਏ, ਬੈਟਰੀ ਵਾਲਾ, ਕੋਰਡਲੈਸ ਬੈਟਰੀ ਵਾਲਾ, ਵਿਦ ਛੇ ਮੰਥ ਦੀ ਗਾਰੰਟੀ ਰਹੇਗੀ ਜੀ।
ਹੂੰ
ਇੱਕ ਆਪਣੇ ਕੋਲ ਘਰਾਂ ਦੇ ਵਿੱਚ ਯੂਸ ਹੋਣ ਵਾਲੇ ਆਹ ਕੌਫੀ ਬੀਟਰ ਤੁਹਾਨੂੰ ਮੈਂ ਦਿਖਾਣਾ, ਬਹੁਤ ਵਧੀਆ ਆਇਆ ਹੈ ਆਪਣੇ ਕੋਲ। ਇਹਦੇ ਨਾਲ ਦੋ ਅਟੈਚਮੈਂਟਸ ਮਿਲਣਗੀਆਂ ਆਪਾਂ ਨੂੰ, ਇੱਕ ਆਹ ਅਟੈਚਮੈਂਟਸ ਹੈ, ਇੱਕ ਜਿਨ੍ਹਾਂ ਨੇ ਕਰੀਮ ਬਣਾਣੀ ਉਹ ਵਾਲੀ ਅਟੈਚਮੈਂਟਸ।
ਹੂੰ
ਇਹ ਆਪਣੇ ਕੋਲ ਸਿਰਫ ਸਾਢੇ ਤਿੰਨ ਸੌ ਰੁਪਏ ਦੀ ਮਿਲੇਗੀ ਜੀ ਆਪਣੇ ਕੋਲ। ਕੌਫੀ ਬੀਟਰ ਇਹਨੂੰ ਕਹਿੰਦੇ ਨੇ।
ਹੂੰ
ਅੱਗੇ ਆਪਣੇ ਕੋਲ ਆ ਦੇਖੋ ਗੈਸ ਲਾਈਟਰ, ਮੈਂ ਤੁਹਾਨੂੰ ਦਿਖਾਣਾ ਇੱਕ ਗੈਸ ਲਾਈਟਰ ਏ। ਪੰਜ ਦਿਨ ਦਾ ਇਹਦਾ ਬੈਟਰੀ ਬੈਕਅਪ ਦਿੱਤਾ ਹੋਇਆ ਜੀ। ਇੱਕ ਵਾਰੀ ਚਾਰਜਰ ਕਰਨਾ, ਇੱਥੋਂ ਬਟਨ ਦਬਾਵਾਂਗੇ, ਤੁਸੀਂ ਚਾਹੇ ਮੋਮਬੱਤੀ ਬਾਲ ਲਓ, ਚਾਹੇ ਕਿਸੇ ਕਾਗਜ਼ ਨੂੰ ਅੱਗ ਲਗਾਣੀ, ਆਪਾਂ ਕਿਸੇ ਕਾਗਜ਼ ਨੂੰ ਅੱਗ ਵੀ ਲਗਾ ਸਕਦੇ ਹਾਂ ਜੀ।
ਇੱਕ ਦਿਨ 'ਚ ਇੱਕ ਵਾਰ ਚਾਰਜ ਕਰਕੇ?
ਇੱਕ ਦਿਨ 'ਚ ਇੱਕ ਇੱਕ ਵਾਰੀ ਚਾਰਜਰ ਕਰਨਾ ਹੈ, ਚਾਰ ਦਿਨ ਦਾ, ਪੰਜ ਦਿਨ ਦਾ ਬੈਟਰੀ ਬੈਕਅਪ ਰਹੇਗਾ ਜੀ।
ਹਾਂ। ਬੈਟਰੀ ਠੀਕ ਹੈ।
ਸਿਰਫ ਦੋ ਸੌ ਰੁਪਏ 'ਚ ਮੈਟਲ ਬੋਡੀ ਵਾਲਾ ਸਟਾਰਟ ਹੋ ਜਾਏਗਾ ਆਪਣੇ ਕੋਲ।
ਦੋ ਸੌ ਰੁਪਏ। ਠੀਕ ਹੈ।
ਅੱਗੇ ਆਪਣੇ ਘਰਾਂ ਵਿੱਚ ਜਿਹੜੇ ਭਰਾ ਘੜੀਆਂ ਰੱਖਣ ਦੇ ਸ਼ੌਕੀਨ ਨੇ, ਉਹਨਾਂ ਲਈ ਵਾਚ ਆਰਗੇਨਾਈਜ਼ਰ ਬਾਕਸ ਲੈ ਕੇ ਆਏ ਹੋਏ ਆ, ਸਿਰਫ ਔਰ ਸਿਰਫ ਸਾਢੇ ਛੇ ਸੌ ਰੁਪਏ ਦਾ।
ਹੂੰ ਸਾਢੇ ਛੇ ਸੌ ਦਾ।
ਅੱਗੇ ਤੁਹਾਨੂੰ ਬੱਚਿਆਂ ਦੀ ਆਈਟਮਾਂ ਦਿਖਾਉਂਦੇ ਆ। ਆਹ ਪਿਆਨੋ ਦੀ ਅਸੀਂ ਸੇਲ ਲਗਾਈ ਹੋਈ ਜੀ, ਤਿੰਨ ਦਿਨ ਹੋ ਗਏ ਨੇ। ਇਸ ਇੰਨੀ ਕੁ ਜ਼ਿਆਦਾ ਟ੍ਰੈਂਡਿੰਗ ਆਈਟਮ ਹੈ, ਸਿਰਫ ਔਰ ਸਿਰਫ ਸਾਢੇ ਪੰਜ ਸੌ ਰੁਪਏ ਦੇ ਵਿੱਚ, ਔਰ ਨਾਲ ਇਹਦੇ ਮਾਈਕ ਵੀ ਦਿੱਤਾ ਹੋਇਆ ਜੀ ਬੱਚਿਆਂ ਦੇ। ਹੈਲੋ ਹੈਲੋ ਹੈਲੋ, ਵਿੱਚ ਸਪੀਕਰ 'ਚ ਮਾਈਕ, ਸੈਂਤੀ ਤਰ੍ਹਾਂ ਦੀਆਂ ਟਿਊਨਿੰਗ ਨਿਕਲਦੀਆਂ ਨੇ ਜੀ।
ਹੂੰ ਇੱਥੇ ਸੇਲ ਲੱਗੀ ਹੋਈ ਆ।
ਹਾਂਜੀ ਹਾਂਜੀ, ਸਾਢੇ ਪੰਜ ਸੌ ਰੁਪਏ ਦੀ ਸੇਲ ਲਾਈ ਹੋਈ ਹੈ।
ਠੀਕ ਆ। ਠੀਕ ਹੈ ਜੀ।
ਅੱਗੇ ਆ ਜਾਓ, ਤੁਹਾਨੂੰ ਹੋਰ ਬੜੀਆਂ ਆਈਟਮਾਂ ਦਿਖਾਉਂਦੇ ਹਾਂ ਬੱਚਿਆਂ ਲਈ। ਸਾਡੇ ਕੋਲ ਬਹੁਤ ਪਿਆਰੇ ਟੌਇਜ਼ ਮਿਲ ਜਾਣ ਮਿਲ ਜਾਣਗੇ। ਆਹ ਦੇਖੋ ਕਲਰ ਚੇਂਜਿੰਗ ਵਾਲੇ ਟੌਇਜ਼, ਇਹਦੇ ਵਿੱਚ ਆਪਣੇ ਕੋਲ ਸਾਰੇ ਕਰੈਕਟਰ ਪਏ ਹੋਏ ਨੇ।
ਹੂੰ
ਆਹ ਬਲੂਟੁੱਥ ਸਪੀਕਰ ਨੇ ਆਪਣੇ ਕੋਲ, ਸਿਰਫ ਤਿੰਨ ਸੌ ਰੁਪਏ ਤੋਂ ਸਟਾਰਟ ਹੋ ਜਾਂਦਾ ਜੀ। Hello hello, mic testing one two three.
ਹੂੰ।
ਔਰ ਇੱਕ ਮਾਈਕ ਵਾਲਾ ਤੁਹਾਨੂੰ ਤਿੰਨ ਸੌ ਰੁਪਏ ਤੋਂ ਸਟਾਰਟ ਹੋ ਜਾਏਗਾ। ਉਸ ਤੋਂ ਬਾਅਦ ਆਪਣੇ ਕੋਲ ਬਲੂਟੁੱਥ ਸਪੀਕਰਾਂ ਦੀ ਕਾਫੀ ਵੈਰਾਈਟੀ ਪਈ ਹੋਈ ਹੈ ਜੀ।
ਇਹਨਾਂ ਦੇ ਪ੍ਰਾਈਸ ਜ਼ਰੂਰ ਦੱਸੋ ਵੀਰ ਜੀ।
ਇਹ ਵੀ ਇਹ ਭੈਣ ਜੀ ਸਾਡੇ ਕੋਲ ਮਿਲਣਗੇ ਸਿਰਫ ਢਾਈ ਸੌ ਰੁਪਏ ਤੋਂ ਸ਼ੁਰੂ ਹੋ ਜਾਣਗੇ, ਸਾਰੇ ਕਲਰ ਚੇਂਜਿੰਗ ਵਾਲੇ ਟੁਆਇਜ਼ ਜੀ।
ਅੱਛਾ ਜੀ। ਹੂੰ। ਠੀਕ ਹੈ।
ਇੱਕ ਅਸੀਂ ਇਹ ਬੱਚਿਆਂ ਲਈ ਗੰਨ ਲੈ ਕੇ ਆਏ ਹੋਏ ਆ। ਆਹ ਦੇਖਿਓ ਤੁਸੀਂ, ਇਹਦਾ ਨਿਸ਼ਾਨਾ ਦੇਖਿਓ, ਸ਼ੀਸ਼ੇ ਤੇ ਫੋਕਸ ਕਰਿਓ।
ਹੂੰ। ਹੂੰ।
ਆਹ ਦੇਖੋ, ਆਹ ਬਬਲਸ ਜੈਲ ਪੈਂਦੀ ਹੈ ਇਹਦੇ ਵਿੱਚ।
ਹੂੰ।
ਸੋਲਾਂ ਸੌ ਪੰਜਾਹ ਰੁਪਏ ਦੀ ਗੰਨ ਏ। ਜਿਨ੍ਹਾਂ ਬੱਚਿਆਂ ਨੇ ਨਿਸ਼ਾਨਾ ਸਿੱਖਣਾ, ਉਹਨਾਂ ਵਾਸਤੇ ਬੈਸਟ ਗੰਨ ਲੈ ਕੇ ਆਏ ਹੋਏ ਆ ਅਸੀਂ।
ਹੂੰ।
ਔਰ ਇਹ ਚਾਰਜਰ ਹੁੰਦੀ ਹੈ ਜੀ, ਚਾਰਜਰ ਕਰਕੇ ਇਹਦੀ ਮੈਗਜ਼ੀਨ ਲੱਗ ਜਾਣੀ ਏ।
ਅੱਛਾ ਜੀ। ਠੀਕ ਹੈ।
ਬਬਲਸ ਜਿਹੜੀਆਂ ਪਾਣੀ ਵਿੱਚ ਪਾ ਕੇ ਫੁੱਲ ਜਾਂਦੀ ਹੈ, ਬਟਨ ਦਬਾਵਾਂਗੇ, ਇੱਕ ਵਾਰ ਦੇ ਵਿੱਚ ਏ ਕੇ ਸੰਤਾਲੀ ਵਾਂਗੂ ਗੋਲੀਆਂ ਚੱਲਦੀਆਂ ਨੇ ਇਹਦੇ ਵਿੱਚ। ਅੱਗੇ ਤੁਹਾਨੂੰ ਮੈਂ ਦਿਖਾਣਾ ਜੀ, ਇੱਕ ਆਪਣੇ ਕੋਲ ਕਲਰ ਕਿੱਟ ਆਈ ਹੋਈ ਹੈ ਬੜੀ ਪਿਆਰੀ।
ਹੂੰ।
ਆਹ ਦੇਖੋ, ਕਲਰ ਕਿੱਟ ਆਪਣੇ ਕੋਲ ਸਿਰਫ ਪੰਜ ਸੌ ਰੁਪਏ ਤੋਂ ਸ਼ੁਰੂ ਹੋ ਜਾਂਦੀ ਏ। ਇੱਕ ਸੌ ਪੰਤਾਲੀ ਪੀਸ ਵਾਲਾ ਸੈੱਟ ਲੈਣਾ, ਉਹ ਵੀ ਆਪਣੇ ਕੋਲ ਮਿਲ ਜਾਏਗਾ ਜੀ।
ਸਿਰਫ ਪੰਜ ਸੌ ਦੇ ਵਿੱਚ?
ਪੰਜ ਸੌ ਰੁਪਏ ਤੋਂ ਕਲਰ ਕਿੱਟ ਸ਼ੁਰੂ ਹੋ ਜਾਏਗੀ ਜੀ।
ਅੱਛਾ ਜੀ।
ਇੱਕ ਇਹ ਕੈਮਰਾ ਤੁਹਾਨੂੰ ਮੈਂ ਦਿਖਾਣਾ, ਸਾਡੇ ਕੋਲ ਨਾ ਬੜਾ ਪਿਆਰਾ ਕੈਮਰਾ ਆਇਆ ਹੋਇਆ ਜੀ।
ਹੂੰ।
ਇਹ ਕੈਮਰਾ ਐਡੀ ਵਧੀਆ ਕੁਆਲਿਟੀ ਦਾ, ਜਿਹੜੇ ਬੱਚਿਆਂ ਨੂੰ ਅਸੀਂ ਜਿਵੇਂ ਮੰਨ ਲਓ ਛੋਟੇ ਬੱਚੇ, ਅੱਗੇ ਰੱਖੜੀ ਆ ਰਹੀ ਏ, ਰੱਖੜੀ ਕਰਕੇ ਜਿਨ੍ਹਾਂ ਨੇ ਆਪਣੇ ਭੈਣਾਂ ਨੂੰ ਗਿਫਟ ਕਰਨਾ ਹੈ, ਇਹ ਕੈਮਰੇ ਦੀ ਇਹ ਖਾਸੀਅਤ ਹੈ ਜੀ, ਇਹਦੇ ਵਿੱਚ ਜੋ ਵੀ ਅਸੀਂ ਫੋਟੋ ਖਿੱਚਾਂਗੇ, ਆਹ ਦੇਖੋ ਤੁਹਾਨੂੰ ਮੈਂ ਫੋਟੋ ਖਿੱਚ ਕੇ ਦਿਖਾਣਾ।
ਹੂੰ। ਹੂੰ।
ਆਹ ਫੋਟੋ ਖਿੱਚ ਦਿੱਤੀ ਅਸੀਂ ਇਹਦੀ। ਇਹ ਫੋਟੋ ਖਿੱਚਣ ਤੋਂ ਬਾਅਦ ਤਿੰਨ ਸਕਿੰਟ ਬਾਅਦ ਹੀ ਜਿਹੜੀ ਇਹਦੀ ਫੋਟੋ ਵੇ ਨਾਲ ਦੀ ਨਾਲ ਬਾਹਰ ਆ ਜਾਏਗੀ।
ਹੂੰ।
ਇਹਦੇ ਵਿੱਚ ਛੋਟਾ ਜਿਹਾ ਰੋਲ ਪੈਂਦਾ ਜੀ ਕਾਗਜ਼ ਵਾਲਾ, ਉਹ ਰੋਲ ਜਿਹੜਾ ਆਪਣੇ ਕੋਲ ਸੱਤਰ ਰੁਪਏ ਦਾ ਇੱਕ ਪੀਸ ਮਿਲ ਜਾਂਦਾ। ਇੱਕ ਰੋਲ ਦੇ ਵਿੱਚ ਚਾਲੀ ਫੋਟੋਆਂ ਨਿਕਲਦੀਆਂ ਨੇ। ਬੱਚੇ ਇਹਦੇ ਵਿੱਚ ਮੈਮਰੀ ਕਾਰਡ ਪਾ ਕੇ ਆਪਣੀਆਂ ਵੀਡੀਓ ਸ਼ੂਟ ਕਰ ਸਕਦੇ ਨੇ, ਫੋਟੋਆਂ ਖਿੱਚ ਸਕਦੇ ਨੇ।
ਅੱਛਾ ਜੀ।
ਫੋਟੋ ਖਿੱਚਦੇ ਆ ਸਰ ਨਾਲ ਦੀ ਨਾਲ ਆਹ ਦੇਖੋ ਫੋਟੋ ਵਿਦ ਡੇਟ, ਵਿਦ ਤਰੀਕ, ਵਿਦ ਟਾਈਮ ਮੈਂਸ਼ਨ ਹੋ ਜਾਏਗਾ ਨਾਲ ਉੱਤੇ।
ਹੂੰ। ਵਾਹ, ਇਹ ਵੀ ਚਾਰਜ ਹੁੰਦਾ?
ਇਹ ਚਾਰਜੇਬਲ ਨੇ ਜੀ, ਸਾਰੀਆਂ ਆਈਟਮਾਂ ਆਪਣੇ ਕੋਲ ਚਾਰਜੇਬਲ ਰਹਿੰਦੀਆਂ ਨੇ ਜੀ।
ਠੀਕ ਹੈ। ਚਾਰਜੇਬਲ ਹੈ, ਠੀਕ ਹੈ ਜੀ।
ਅੱਗੇ ਆਪਣੇ ਕੋਲ ਗਲੈਕਸੀ ਪ੍ਰੋਜੈਕਟਰ ਤੁਸੀਂ ਦੇਖੇ ਹੋਣੇ, ਬਹੁਤ ਵਧੀਆ ਗਲੈਕਸੀ ਪ੍ਰੋਜੈਕਟਰ ਚੱਲਦੇ ਪਏ ਨੇ, ਜਿਹੜੇ ਕਿ ਰੀਅਲ ਦੇ ਵਿੱਚ ਕਮਰੇ ਦੇ ਵਿੱਚ ਆਪਣੇ ਮੂਨ ਬਣ ਜਾਂਦਾ ਹੈ, ਗਲੈਕਸੀ ਬਣਦੀ ਹੈ।
ਹੂੰ।
ਇਦਾਂ ਦੇ ਆਪਣੇ ਕੋਲ ਵਧੀਆ ਵਧੀਆ ਪ੍ਰੋਜੈਕਟਰ ਆਏ ਹੋਏ ਨੇ। ਫਿਰ ਉਸ ਤੋਂ ਬਾਅਦ ਅੱਗੇ ਆ ਜਾਓ, ਤੁਹਾਨੂੰ ਮੈਂ ਦਿਖਾਣਾ, ਆਪਣੇ ਕੋਲ ਨਾ ਦੁਨੀਆ ਦੇ ਸਭ ਤੋਂ ਛੋਟੇ ਕੀਪੈਡ ਫੋਨ ਮਿਲ ਜਾਣਗੇ ਜੀ। ਆਹ ਦੇਖੋ ਕਿੱਡਾ ਛੋਟਾ ਫੋਨ ਹੈ ਜੀ, ਦੁਨੀਆ ਦਾ ਸਭ ਤੋਂ ਛੋਟਾ ਫੋਨ ਕੀਪੈਡ ਵਾਲਾ। ਫਿਰ ਦੁਨੀਆ ਦਾ ਸਭ ਤੋਂ ਛੋਟਾ ਫੋਨ ਐਂਡਰੋਇਡ ਫੋਨ ਆ ਜਾਏਗਾ ਜੀ ਆਪਣੇ ਕੋਲ। ਆਹ ਦੇਖੋ ਐਂਡਰੋਇਡ ਫੋਨ, ਡਿਸਪਲੇ ਵੇਖੋ ਕਿੱਡੀ ਸੋਹਣੀ ਵਰਕਿੰਗ ਕਰਦੀ ਏ, ਨਾਲ WhatsApp, YouTube ਸਾਰਾ ਕੁਝ ਚੱਲੇਗਾ, ਆਮ ਫੋਨ ਵਾਂਗੂ ਚੱਲੇਗਾ ਜੀ।
ਅੱਛਾ, ਆਮ ਫੋਨਾਂ ਵਾਂਗੂ ਚੱਲਦਾ? ਅੱਛਾ।
ਇਹਦੀ ਚਾਰ ਜੀ ਬੀ ਰੈਮ ਏ, ਦੋ ਸੌ ਛਪੰਜਾ ਜੀ ਬੀ ਇਹਦੀ ਸਟੋਰੇਜ ਦਿੱਤੀ ਹੋਈ ਹੈ ਜੀ।
ਹੂੰ।
ਆਪਣੇ ਕੋਲ ਮੋਬਾਈਲ ਫੋਨਾਂ ਵਿੱਚ ਬਹੁਤ ਪਿਆਰੀਆਂ ਪਿਆਰੀਆਂ ਵੈਰਾਈਟੀਆਂ ਪਈਆਂ ਹੋਈਆਂ ਨੇ ਕੀਪੈਡ ਵਾਲੇ। ਮੋਸਟਲੀ ਤੁਹਾਨੂੰ ਯੂਨੀਕ ਜਿਹੜੇ ਨੇ, ਯੂਨੀਕ ਫੋਨ ਨੇ, ਜਿਹੜੇ ਕਿ ਆਮ ਨਹੀਂ ਕਿਤੋਂ ਮਿਲਦੇ, ਉਹੀ ਸਾਡੇ ਕੋਲ ਮਿਲਣਗੇ ਜੀ।
ਹੂੰ। ਹੂੰ।
ਬਲੂਟੁੱਥ ਸਪੀਕਰ, ਹੈੱਡਫੋਨ ਆਪਣੇ ਕੋਲ ਨਾਰਮਲੀ ਢਾਈ ਸੌ ਰੁਪਏ ਤੋਂ ਸ਼ੁਰੂ ਹੋ ਜਾਂਦੇ ਨੇ ਵਧੀਆ ਕੁਆਲਿਟੀ ਵਾਲੇ। ਆਹ ਮਾਈਕ ਦੀ ਇੱਕ ਅਸੀਂ ਪਿੱਛੇ ਵੀ ਸੇਲ ਲਗਾਈ ਸੀਗੀ, ਹੁਣ ਫੇਰ ਸੇਲ ਲਗਾਉਣ ਜਾ ਰਹੇ ਹਾਂ ਢਾਈ ਸੌ ਰੁਪਏ ਦੇ ਵਿੱਚ। ਇਹਦਾ ਤੁਹਾਨੂੰ ਮੈਂ ਸਾਊਂਡ ਕੁਆਲਿਟੀ ਸੁਣਾਉਣਾ ਵਾ। Hello hello, Hello hello, mic testing one two three. ਇਹ ਆਪਣੇ ਕੋਲ ਢਾਈ ਸੌ ਰੁਪਏ ਤੋਂ ਸ਼ੁਰੂ ਹੋ ਜਾਣਗੇ। ਜਿੱਡੇ ਮਰਜ਼ੀ ਵੱਡੇ ਸਪੀਕਰ ਨਾਲ ਅਸੀਂ ਅਟੈਚ ਕਰ ਸਕਦੇ ਹਾਂ, ਬਲੂਟੁੱਥ ਸਪੀਕਰ ਵਿੱਚ ਇਨਬਿਲਟ ਵੀ ਰਹੇਗਾ ਜੀ।
ਤੇ ਇਹਦੀ ਤੁਸੀਂ ਹੁਣ ਸੇਲ ਲਾਤੀ ਆ?
ਹਾਂਜੀ, ਢਾਈ ਸੌ ਰੁਪਏ ਤੋਂ ਸ਼ੁਰੂ ਜੀ।
ਠੀਕ ਹੈ ਜੀ।
ਅੱਗੇ ਇੱਕ ਸਿੱਧੂ ਮੂਸੇ ਵਾਲੇ ਕੋਲ ਆਪਣੇ ਕੋਲ ਫੋਨ ਚੱਲਦਾ ਪਿਆ ਸੀ, ਸਿੱਧੂ ਮੂਸੇ ਵਾਲੇ ਭਰਾ ਕੋਲ। ਇਹ ਦੇਖਿਆ ਹੋਣਾ ਤੁਸੀਂ, ਬਹੁਤ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਰਿਹਾ ਹੋਇਆ ਫੋਨ।
ਹੂੰ।
ਇਹ ਅੱਗੇ ਅਸੀਂ ਪਹਿਲੇ ਲਿਆਂਦਾ ਸੀ ਜੀ, ਉਹਦੇ ਕਲਰ ਉੱਤਰ ਜਾਂਦਾ ਸੀ। ਇਹ ਗਰੰਟੀ ਵਾਲਾ ਲੈ ਕੇ ਆਏ ਹੋਏ ਆ। ਇਹਦੀ ਬੈਟਰੀ ਦੀ ਵੀ ਗਰੰਟੀ ਰਹੇਗੀ, ਕਲਰ ਦੀ ਵੀ ਗਰੰਟੀ ਰਹੇਗੀ। ਇਹ ਅਸੀਂ ਤੁਹਾਨੂੰ ਦਵਾਂਗੇ ਸਿਰਫ ਬਾਈ ਸੌ ਰੁਪਏ ਦੇ ਵਿੱਚ।
ਅੱਛਾ।
ਆਹ ਡਿਜ਼ਾਈਨ ਦੇਖ ਲਓ, ਵਰਚੂ ਕੰਪਨੀ ਦਾ ਫੋਨ ਹੈ।
ਹੂੰ।
ਓਰੀਜਨਲ ਕੰਪਨੀ ਦੇ ਨਾਲ ਅਸੀਂ ਕੰਪੇਅਰ ਕਰ ਸਕਦੇ ਆ। ਉਹ ਫੋਨ ਆਪਣਾ ਦੋ ਢਾਈ ਲੱਖ ਰੁਪਏ ਦਾ ਆਂਦਾ ਜੀ, ਇਹ ਸਿਰਫ ਬਾਈ ਸੌ ਰੁਪਏ ਦਾ ਦਵਾਂਗੇ ਅਸੀਂ।
ਆ ਵੀਰ ਜੀ, ਅਸੀਂ ਦੇਖਿਆ ਤੁਸੀਂ ਹਰ ਚੀਜ਼ ਤੇ ਗਾਰੰਟੀ ਦੇ ਰਹੇ ਹੋ, ਬਹੁਤ ਘੱਟ ਦੁਕਾਨਦਾਰ ਦਿੰਦੇ ਨੇ ਚੀਜ਼ਾਂ ਤੇ ਗਾਰੰਟੀ।
ਹਾਂਜੀ, ਜਿਹੜੇ ਆਨਲਾਈਨ ਪਤਾ ਕੀ ਹੁੰਦਾ, ਮੋਸਟਲੀ ਅਸੀਂ ਜਦੋਂ ਆਨਲਾਈਨ ਕੋਈ ਵੀ ਆਈਟਮ ਮੰਗਵਾਉਂਦੇ ਆ ਨਾ, ਜੋ ਮੰਗਾਉਂਦੇ ਆ ਉਹ ਸਾਨੂੰ ਮਿਲਦੀ ਨਹੀਂ ਹੈਗੀ।
ਹੂੰ। ਹਾਂ। ਨਹੀਂ ਮਿਲਦੀ।
ਜੋ ਮੰਗਾਉਂਦੇ ਆ ਵਿੱਚੋਂ ਨਿਕਲਦਾ ਕੁਝ ਹੋਰ ਏ।
ਹੂੰ।
ਅੱਗੇ ਤੁਹਾਨੂੰ ਪਤਾ ਐਮਰਜੈਂਸੀ ਲਾਈਟਾਂ ਦਾ ਬਹੁਤ ਜ਼ਿਆਦਾ ਹਰੇਕ ਘਰ ਦੀ ਲੋੜ ਹੈ ਜੀ, ਐਮਰਜੈਂਸੀ ਲਾਈਟਾਂ ਦੀ।
ਹੂੰ।
ਸਾਡੇ ਕੋਲ ਆਹ ਦੇਖੋ, ਟੇਬਲ ਲੈਂਪ, ਸਟੱਡੀ ਲੈਂਪ ਜਿਹੜੇ ਨੇ ਆਪਣੇ ਕੋਲ ਮਿਲ ਜਾਣਗੇ ਢਾਈ ਸੌ ਰੁਪਏ ਸਟਾਰਟਿੰਗ ਪ੍ਰਾਈਸ ਦੇ ਵਿੱਚ।
ਹੂੰ।
ਇਹਦੇ ਵਿੱਚ ਤਿੰਨ ਫੀਚਰ ਦਿੱਤੇ ਹੋਏ ਨੇ, ਵਾਰਮ ਲਾਈਟ, ਵਾਈਟ ਲਾਈਟ ਔਰ ਅੱਠ ਘੰਟੇ ਦਾ ਬੈਟਰੀ ਬੈਕਅਪ ਰਹੇਗਾ। ਇੱਕ ਆ ਸੋਲਰ ਵਾਲੀ ਲਾਈਟ ਲੈ ਕੇ ਆਏ ਹੋਏ ਆ ਅਸੀਂ, ਬੜੀ ਪਿਆਰੀ। ਇਹ ਚੱਲਦਾ ਫਿਰਦਾ ਜਿਹੜਾ ਜੀ ਪਾਵਰ ਬੈਂਕ ਹੈ ਜੀ।
ਅੱਛਾ।
ਪਾਵਰ ਬੈਂਕ ਇਹਨੂੰ ਕਹਿੰਦੇ ਨੇ, ਚੱਲਦਾ ਫਿਰਦਾ। ਇਹਦੇ ਵਿੱਚ ਟੋਰਚਾਂ ਵੀ ਚੱਲਣਗੀਆਂ, ਸਾਈਡ ਐਲ ਈ ਡੀ ਵੀ ਚੱਲੇਗੀ। ਇਹਦੇ ਵਿੱਚੋਂ ਪਾਵਰ ਬੈਂਕ ਦਾ ਅਸੀਂ ਕੰਮ ਵੀ ਲੈ ਸਕਦੇ ਹਾਂ, ਆਪਣਾ ਮੋਬਾਈਲ ਚਾਰਜਰ ਕਰਨਾ ਹੈ, ਮੋਬਾਈਲ ਵੀ ਚਾਰਜਰ ਕਰ ਸਕਦੇ ਹਾਂ ਔਰ ਨਾਲ ਦੋ L E D bulb bulb ਵੀ ਮਿਲਣਗੇ ਜੀ।
ਹੂੰ। ਠੀਕ ਹੈ।
ਵੀ ਜਿਨ੍ਹਾਂ ਦੇ ਰਾਤ ਨੂੰ ਲਾਈਟ ਚੱਲ ਜਾਂਦੀ ਜਾਂ ਖੇਤਾਂ ਖੂਤਾਂ 'ਚ ਜਾਣਾ ਹੈ, ਸਭ ਤੋਂ ਬੈਸਟ ਗੈਜਟ ਹੈ ਜੀ।
ਹੂੰ। ਹੂੰ।
ਅੱਗੇ ਤੁਹਾਨੂੰ ਮੈਂ ਇੱਕ ਦਿਖਾਣਾ ਹੋਰ, ਆਪਣੇ ਕੋਲ ਨਾ ਜਿਨ੍ਹਾਂ ਦੇ ਘਰਾਂ 'ਚ ਟੀਵੀ ਪਏ ਹੋਏ ਨੇ, ਜਿਹੜੇ ਕਿ ਟੀਵੀ ਸਮਾਰਟ ਨਹੀਂ ਹੈਗੇ, ਆ ਅਸੀਂ ਐਂਡਰੋਇਡ ਬਾਕਸ ਲੈ ਕੇ ਆਏ ਹੋਏ ਆ।
ਹੂੰ।
ਇਹ ਬਾਕਸ ਆਪਣੇ ਕੋਲ ਬਾਰਾਂ ਸੌ ਪੰਜਾਹ ਰੁਪਏ ਤੋਂ ਸ਼ੁਰੂ ਹੋ ਜਾਂਦਾ ਜੀ। ਵੱਧ ਤੋਂ ਵੱਧ ਆਪਣੇ ਕੋਲ ਜਿਹੜੀ ਰੇਂਜ ਪਈ ਹੋਈ ਏ ਚੌਵੀ ਸੌ ਪੰਜਾਹ ਰੁਪਏ।
ਅੱਛਾ ਜੀ।
ਇੱਕ ਸਾਲ ਦੀ ਗਾਰੰਟੀ ਰਹੇਗੀ, ਪੰਜ ਸਾਲ ਦੀ ਉਹਦੀ ਅਸੀਂ ਵਾਰੰਟੀ ਦਵਾਂਗੇ ਬਾਕਸ ਦੀ।
ਹੂੰ।
ਉਹ ਸਾਡਾ ਆਪਦਾ ਤਿਆਰ ਕਰਵਾਇਆ ਹੋਇਆ ਬਾਕਸ ਹੈ ਜੀ।
ਠੀਕ ਹੈ।
ਜਿਨ੍ਹਾਂ ਦੇ ਟੀਵੀ ਨਹੀਂ ਸਮਾਰਟ, ਉਹਨਾਂ ਦੇ ਟੀਵੀ ਸਮਾਰਟ ਹੋ ਜਾਣਗੇ ਜੀ।
ਠੀਕ ਹੈ।
ਆਹ ਦੇਖੋ, ਆਪਣੇ ਕੋਲ ਇੱਕ ਕਾਰਾਂ ਵਾਲਾ ਪੰਪ ਲੈ ਕੇ ਆਏ ਹੋਏ ਆ, ਬੜਾ ਵਧੀਆ।
ਹੂੰ।
ਜਿਨ੍ਹਾਂ ਨੇ ਆਪਣੇ ਟੂਰ ਟਰੈਵਲਿੰਗ ਕਰਨੀ ਹੁੰਦੀ ਏ, ਇਹ ਪਲੱਗ ਲਗਾਉਣਾ, ਸਭ ਤੋਂ ਵੱਡੀ ਤਾਰ ਦਿੱਤੀ ਹੋਈ ਜੀ, ਪਿਛਲੇ ਟਾਇਰਾਂ ਤੱਕ ਵੀ ਇਹ ਪੰਪ ਆਪਣਾ ਜਾਏਗਾ।
ਹੂੰ।
ਜਿਨ੍ਹਾਂ ਨੇ ਕਾਰਾਂ 'ਚ ਹਵਾ ਭਰਨੀ ਏ, ਟਰੈਕਟਰਾਂ 'ਚ ਹਵਾ ਭਰਨੀ ਏ, ਉਹਨਾਂ ਵਾਸਤੇ ਅਸੀਂ ਇਹ ਪੰਪ ਲੈ ਕੇ ਆਏ ਹੋਏ ਆ ਸਿਰਫ ਔਰ ਸਿਰਫ ਸਾਢੇ ਨੌ ਸੌ ਰੁਪਏ ਦਾ।
ਅੱਛਾ, ਕਾਰਾਂ 'ਚ, ਟਰੈਕਟਰਾਂ 'ਚ, ਜਿੱਥੇ ਮਰਜ਼ੀ ਹਵਾ ਭਰੋ।
ਸਾਰੇ ਜਿੱਚ ਮਰਜ਼ੀ ਹਵਾ ਭਰੋ ਜੀ, ਸਿਰਫ ਸਾਢੇ ਨੌ ਸੌ ਰੁਪਏ ਦਾ ਆਪਣੇ ਕੋਲ ਸ਼ੁਰੂ ਹੋ ਜਾਂਦੇ ਨੇ।
ਅੱਛਾ। ਹੂੰ। ਠੀਕ ਹੈ।
ਇੱਕ ਤੁਹਾਨੂੰ ਪਤਾ ਹੈ ਜਿਵੇਂ ਬਰਸਾਤ ਦਾ ਮੌਸਮ ਚੱਲਦਾ ਪਿਆ ਨਾ, ਬਰਸਾਤ ਦੇ ਮੌਸਮ ਕਰਕੇ ਜਿਨ੍ਹਾਂ ਦੇ ਉੱਪਰ ਸੀਲਣ ਆਂਦੀ ਏ, ਜਿਨ੍ਹਾਂ ਦੇ ਸਲਾਬ ਆਂਦੀ ਏ, ਅਸੀਂ ਇਹ ਟਰਾਂਸਪੇਰੈਂਟ ਗਲੂ ਲੈ ਕੇ ਆਏ ਹੋਏ ਆ ਜੀ।
ਹੂੰ। ਹੂੰ।
ਲੈਂਟਰ ਵਾਸਤੇ ਸਭ ਤੋਂ ਬੈਸਟ ਗਲੂ ਏ, ਸਿਰਫ ਔਰ ਸਿਰਫ ਡੇਢ ਸੌ ਰੁਪਏ ਦੇ ਵਿੱਚ।
ਹੂੰ।
ਸਾਡੇ ਕੋਲ ਮਾਤਰ ਜਿਹੜੇ ਸਮਾਰਟ ਗੈਜਟਸ ਨੇ ਆਪਣੇ ਕੋਲ ਵੀਹ ਰੁਪਏ ਤੋਂ ਸ਼ੁਰੂ ਹੋ ਕੇ ਸਾਡੇ ਕੋਲ ਪੰਜ ਹਜ਼ਾਰ ਰੁਪਏ ਤੱਕ ਗੈਜਟਸ ਪਏ ਹੋਏ ਨੇ ਜੀ।
ਅੱਛਾ ਜੀ। ਠੀਕ ਹੈ।
ਅੱਗੇ ਤੁਹਾਨੂੰ ਮੈਂ ਡਿਫਿਊਜ਼ਰ ਦਿਖਾਣਾ, ਦੇਖੋ ਕਿੱਡੇ ਕਿੱਡੇ ਵਧੀਆ ਡਿਫਿਊਜ਼ਰ ਨੇ। ਇਹਨਾਂ ਵਿੱਚ ਪਾਣੀ ਪਾਣਾ ਹੈ, ਪਾਣੀ ਪਾ ਕੇ ਕੋਈ ਵੀ ਆਪਣਾ ਅਸੀਂ ਘਰ ਦਾ ਪਰਫਿਊਮ ਪਾ ਦਈਏ, ਪਰਫਿਊਮ ਪਾ ਕੇ ਆਪਣੇ ਸਾਰੇ ਰੂਮ 'ਚ ਫਰੈਗਨੈਂਸ ਰਹੇਗੀ ਜੀ। ਆਹ ਦੇਖੋ, ਇੱਦਾਂ ਇੱਦਾਂ ਦੇ ਡਿਫਿਊਜ਼ਰ ਆਪਣੇ ਕੋਲ ਮਿਲ ਜਾਣਗੇ।
ਹੂੰ।
ਸਾਢੇ ਤਿੰਨ ਸੌ ਰੁਪਏ ਦੇ ਡਿਫਿਊਜ਼ਰ ਆਪਣੇ ਕੋਲ ਸ਼ੁਰੂ ਹੋ ਜਾਂਦੇ ਨੇ।
ਇੱਕ ਆ ਤੁਸੀਂ ਦੇਖੀ ਹੋਣੀ ਵੀਡੀਓ, ਪਿੱਛੇ ਸਭ ਤੋਂ ਜ਼ਿਆਦਾ ਟ੍ਰੈਂਡਿੰਗ ਰਿਹਾ ਸਟੈਨਲੀ ਮੱਗ।
ਟ੍ਰੈਂਡਿੰਗ ਦੇ ਵਿੱਚ। ਹੂੰ।
ਇਹ ਮੱਗ ਅਸੀਂ ਤੁਹਾਨੂੰ ਦਵਾਂਗੇ ਸਿਰਫ ਤੇਰਾਂ ਸੌ ਪੰਜਾਹ ਰੁਪਏ ਦਾ। ਵੀਹ ਘੰਟੇ ਠੰਡਾ ਰਹੇਗਾ, ਬਾਰਾਂ ਘੰਟੇ ਗਰਮ ਰਹੇਗਾ ਜੀ। ਇਹ ਟੂ ਇਨ ਵਨ ਹੈ, ਪੂਰਾ ਸਟੇਨਲੈਸ ਸਟੀਲ ਦਾ ਹੈ ਜੀ।
ਅੱਛਾ ਜੀ। ਸੋ ਵੀਰ ਜੀ, ਸਾਨੂੰ ਕੋਈ ਅਗਲੀ ਚੀਜ਼ ਦਿਖਾਓ, ਅਗਲੀ ਜਿਹੜੀ ਚੀਜ਼ ਤੁਹਾਡੇ ਕੋਲ ਹੁਣ ਨਵੀਂ ਵੈਰਾਈਟੀ ਆਈ ਆ।
ਇਸ ਟਾਈਮ ਜੀ ਸਭ ਤੋਂ ਜ਼ਿਆਦਾ ਟ੍ਰੈਂਡ ਚੱਲ ਰਿਹਾ ਹੈ ਜਿਹੜੇ ਕਿ ਘਰਾਂ ਦੇ ਵਿੱਚ ਟੀਵੀਆਂ ਦੇ ਉੱਤੇ ਪੈਸਾ ਲਾਉਂਦੇ ਨੇ।
ਹੂੰ।
ਅਸੀਂ ਇੱਕ ਪ੍ਰੋਜੈਕਟਰ ਲੈ ਕੇ ਆਏ ਹੋਏ ਆ। ਆਹ ਦੇਖੋ, ਸਾਰੀਆਂ ਲਾਈਟਾਂ ਆਪਣੀ ਦੁਕਾਨ ਦੀਆਂ ਚੱਲਦੀਆਂ ਪਈਆਂ ਨੇ।
ਹੂੰ।
ਕੰਧ ਵੀ ਇਸ ਟਾਈਮ ਆਪਣੀ ਪੂਰੀ ਪ੍ਰੋਪਰ ਵਾਈਟ ਨਹੀਂ ਹੈਗੀ, ਇਹਦੀ ਕਲੈਰਿਟੀ ਆਂਦੀ ਪੂਰੀ ਪ੍ਰੋਪਰ ਵਾਈਟ ਕਲਰ ਦੇ ਉੱਤੇ।
ਹੂੰ।
ਪ੍ਰੋਜੈਕਟਰ ਤੁਹਾਨੂੰ ਮੈਂ ਚਲਾ ਕੇ ਦਿਖਾ ਰਿਹਾ, ਇਹ ਸਮਾਰਟ ਪ੍ਰੋਜੈਕਟਰ ਏ। YouTube, Netflix, Google Play ਸਾਰਾ ਕੁਝ ਇਹਦੇ ਪ੍ਰੋਜੈਕਟਰ ਦੇ ਵਿੱਚ ਹੀ ਦਿੱਤਾ ਹੋਇਆ ਜੀ। ਇਹ ਪ੍ਰੋਜੈਕਟਰ ਇਸ ਟਾਈਮ ਆਪਣੇ ਕੋਲ ਸ਼ੁਰੂ ਸ਼ੁਰੂ ਹੋ ਜਾਏਗਾ ਸਿਰਫ ਔਰ ਸਿਰਫ ਅਠਾਈ ਸੌ ਪੰਜਾਹ ਰੁਪਏ।
ਅੱਛਾ ਜੀ।
ਅਠਾਈ ਸੌ ਪੰਜਾਹ ਰੁਪਏ ਤੋਂ ਲੈ ਕੇ ਆਪਣੇ ਕੋਲ ਬਵੰਜਾ ਸੌ ਰੁਪਏ ਤੱਕ ਪ੍ਰੋਜੈਕਟਰ ਪਿਆ ਹੋਇਆ ਜੀ।
ਅੱਛਾ ਜੀ। ਠੀਕ ਹੈ, ਫਿਰ ਉਹਨਾਂ ਦੀ ਕੁਆਲਿਟੀ ਚੇਂਜ ਹੁੰਦੀ ਆ ਕੁਛ?
ਇਹ ਹਾਂਜੀ, ਕੁਆਲਿਟੀ ਵੱਧਦੀ ਜਾਏਗੀ ਜੀ। ਇਹ ਵਾਲਾ ਪ੍ਰੋਜੈਕਟਰ ਜਿਹੜਾ ਅਠਾਈ ਸੌ ਪੰਜਾਹ ਰੁਪਏ ਵਾਲਾ ਪ੍ਰੋਜੈਕਟਰ ਹੈ, ਇਹ ਵਾਲਾ ਪ੍ਰੋਜੈਕਟਰ ਹੈ ਜਿਹੜਾ ਤੁਹਾਨੂੰ ਚਲਾ ਕੇ ਦਿਖਾਇਆ, ਇਹਦੀ ਕੁਆਲਿਟੀ ਉੱਪਰ ਦੀ ਉੱਪਰ ਵੱਧਦੀ ਜਾਣੀ ਹੈ।
ਅੱਛਾ ਜੀ। ਹੂੰ। ਠੀਕ ਹੈ। ਹੂੰ।
ਔਰ ਮੰਨ ਕੇ ਚੱਲੋ ਵੀ ਤੁਸੀਂ ਢਾਈ ਸੌ ਇੰਚ ਤੱਕ ਸਕਰੀਨ ਬਣਾ ਸਕਦੇ ਆ ਆਪਾਂ।
ਅੱਛਾ ਜੀ।
ਬਵੰਜਾ ਸੌ ਰੁਪਏ ਦਾ ਪ੍ਰੋਜੈਕਟਰ ਆਂਦਾ ਆਪਣੇ ਕੋਲ ਢਾਈ ਸੌ ਇੰਚ।
ਹੂੰ।
ਸਾਰੀਆਂ ਆਈਟਮਾਂ ਤੁਹਾਨੂੰ ਮੈਂ ਅੱਗੇ ਵੀ ਕਿਹਾ, ਅਸੀਂ ਨਹੀਂ ਦਿਖਾ ਸਕਦੇ, ਸਾਡੇ ਕੋਲ ਬਹੁਤ ਜ਼ਿਆਦਾ ਪ੍ਰੋਡਕਟ ਪਏ ਹੋਏ ਨੇ।
ਹਾਂਜੀ। ਹੂੰ। ਹੂੰ।
ਇੱਕ ਅਸੀਂ ਪਿੱਛੇ ਸੇਲ ਲਾਈ ਸੀਗੀ, ਆ ਹੁਣ ਫੇਰ ਲਾਉਣ ਜਾ ਰਹੇ ਹਾਂ। ਸੱਤ ਪਟਿਆਂ ਵਾਲੀ ਘੜੀ ਹੈ ਜੀ।
ਅੱਛਾ ਜੀ।
ਅਸੀਂ ਇੱਕ ਪਟਾ ਲੈਣ ਜਾਵਾਂਗੇ, ਇੱਕ ਸਿੰਗਲ ਪਟਾ ਸਾਨੂੰ ਸੌ ਰੁਪਏ ਦਾ ਪੈਂਦਾ ਜੀ।
ਹੂੰ।
ਸੱਤ ਪਟੇ ਸੱਤ ਸੌ ਰੁਪਏ ਦੇ, ਵਾਚ ਜਿਹੜੀ ਆਪਾਂ ਫ੍ਰੀ ਦੇ ਵਿੱਚ ਦੇ ਰਹੇ ਹਾਂ, ਵੀ ਮਤਲਬ ਤੁਹਾਨੂੰ ਛੇ ਸੌ ਰੁਪਏ ਦਾ ਪੂਰਾ ਸੈੱਟ ਮਿਲੇਗਾ, ਨਾਲ ਸੱਤ ਸਟ੍ਰੈਪ ਮਿਲੇਗੀ। ਉਸ ਤੋਂ ਬਾਅਦ ਉੱਪਰ ਆਪਣੇ ਕੋਲ ਇੱਕ ਹੋਰ ਵਾਚ ਆਈ ਹੋਈ ਹੈ ਜੀ, ਕੋਂਬੋ ਲਾਇਆ ਹੋਇਆ ਸੀ, ਸੱਤ ਸਟ੍ਰੈਪ ਵਾਚ ਵਿਦ ਹੈੱਡਫੋਨ ਇੱਕ ਹਜ਼ਾਰ ਪੰਜਾਹ ਰੁਪਏ ਦੇ ਵਿੱਚ, ਔਰ ਇੱਕ ਸਾਲ ਦੀ ਗਾਰੰਟੀ ਰਹੇਗੀ ਇਹ ਵਾਲੀ ਵਾਚ ਦੀ।
ਅੱਛਾ ਜੀ। ਅੱਛਾ ਜੀ।
ਇੱਕ ਅਸੀਂ ਆ ਕੋਂਬੋ ਲੈ ਕੇ ਆਏ ਹੋਏ ਆ, ਫੋਰ ਸਟ੍ਰੈਪ ਨਾਲ ਵਾਚ, ਨਾਲ ਵਿੱਚ ਤੁਹਾਨੂੰ ਮਾਈਕ ਵਾਲਾ ਸਪੀਕਰ ਦਵਾਂਗੇ ਇਨ ਬਿਲਡ।
ਹੂੰ।
ਇਹ ਤੁਹਾਨੂੰ ਅਸੀਂ ਦਵਾਂਗੇ ਸਿਰਫ ਔਰ ਸਿਰਫ ਗਿਆਰਾਂ ਸੌ ਰੁਪਏ ਦਾ ਸੈੱਟ ਪੂਰਾ। ਇਹ ਰੱਖੜੀਆਂ ਕਰਕੇ ਅਸੀਂ ਆਫਰ ਲਗਾਈ ਹੋਈ ਏ। ਅੱਗੇ ਆਪਣੇ ਕੋਲ ਬਹੁਤ ਵਧੀਆ ਮਸਾਜਰ ਆ ਜਾਂਦੇ ਨੇ ਜੀ।
ਠੀਕ ਹੈ।
ਆਹ ਦੇਖੋ, ਇਹ ਹੈੱਡ ਮਸਾਜਰ ਨੇ, ਇਹ ਸਿਰ ਦੀ ਮਸਾਜ ਕਰਨ ਵਾਸਤੇ, ਨੈਕ ਦੀ ਮਸਾਜ ਕਰਨ ਵਾਸਤੇ।
ਹੂੰ। ਹੂੰ।
ਇਹ ਆਪਣੇ ਕੋਲ ਮਸਾਜਰ ਜਿਹੜੇ ਨੇ, ਸਟਾਰਟਿੰਗ ਪ੍ਰਾਈਸ ਇਹਨਾਂ ਦਾ ਦੋ ਸੌ ਰੁਪਏ ਰਹੇਗਾ ਆਪਣੇ ਕੋਲ।
ਹੂੰ।
ਐਂਡ ਪ੍ਰਾਈਸ ਆਪਣੇ ਕੋਲ ਮਸਾਜਰ ਦਾ ਸਿਰਫ ਲਾਸਟ ਬਾਰਾਂ ਸੌ ਰੁਪਏ ਤੱਕ ਏ। ਆਪਣੇ ਕੋਲ ਹੈਵੀ ਕੁਆਲਿਟੀ 'ਚ ਗਨ ਮਸਾਜਰ ਮਿਲ ਜਾਏਗਾ ਜੀ।
ਅੱਛਾ ਜੀ।
ਇਹਦੀ ਤੁਹਾਨੂੰ ਮੈਂ ਸਪੀਡ ਦਿਖਾਣਾ, ਦੇਖੋ ਇੱਕ ਨੰਬਰ ਤੇ ਬਫਰਿੰਗ ਕਰ ਰਿਹਾ ਇਹ।
ਹੂੰ। ਹੂੰ।
ਆ ਹੁਣ ਸਪੀਡ ਚੈੱਕ ਕਰੋ ਇਹਦੀ। ਇਹ ਜਿਨ੍ਹਾਂ ਦੇ ਬੋਡੀ ਤੇ ਕਿਤੇ ਵੀ ਦਰਦ ਹੁੰਦੀ ਹੈ, ਉਹਦੇ ਵਾਸਤੇ ਅਸੀਂ ਇਹ ਮਸਾਜ ਗਨ ਲੈ ਕੇ ਆਏ ਹਾਂ ਹੈਵੀ ਕੁਆਲਿਟੀ ਦੇ ਵਿੱਚ ਸਾਢੇ ਸੱਤ ਸੌ ਰੁਪਏ ਦੀ, ਸਿਰਫ ਵਿਦ ਗਾਰੰਟੀ ਦੇ ਨਾਲ ਜੀ।
ਹੂੰ। ਠੀਕ ਹੈ।
ਇੱਕ ਤੁਹਾਨੂੰ ਅਸੀਂ ਇਹ ਸ਼ੇਕਰ ਦਵਾਂਗੇ, ਗਰਮੀਆਂ ਦਾ ਤੋਹਫਾ। ਜਿਹੜੇ ਭਰਾ ਬਨਾਨਾ ਸ਼ੇਕ ਪੀਣ ਦੇ ਸ਼ੌਕੀਨ ਨੇ, ਮੈਂਗੋ ਸ਼ੇਕ ਪੀਣ ਦੇ ਸ਼ੌਕੀਨ ਨੇ, ਉਹਨਾਂ ਵਾਸਤੇ ਅਸੀਂ ਇਹ ਸ਼ੇਕਰ ਲੈ ਕੇ ਆਏ ਹਾਂ ਸਿਰਫ ਔਰ ਸਿਰਫ ਸਾਢੇ ਤਿੰਨ ਸੌ ਰੁਪਏ ਸਟਾਰਟਿੰਗ ਪ੍ਰਾਈਸ ਜੀ।
ਹੂੰ।
ਇਹਦੇ ਨਾਲ ਤੁਹਾਨੂੰ ਇੱਕ ਮੱਗ ਵੀ ਫ੍ਰੀ ਮਿਲੇਗਾ ਜੀ।
ਅੱਛਾ ਜੀ।
ਆਹ ਦੇਖੋ, ਇੱਕ ਮੱਗ ਫ੍ਰੀ ਮਿਲੇਗਾ, ਨਾਲ ਇੱਕ ਤੁਹਾਨੂੰ ਸ਼ੇਕਰ ਮਿਲੇਗਾ ਜੀ।
ਆਹ ਦੇਖੋ, ਆਪਣੇ ਕੋਲ ਡਰੋਨ ਆ ਜਾਣਗੇ। ਇਹ ਡਰੋਨ ਦਾ ਆਪਣੇ ਕੋਲ ਪ੍ਰਾਈਸ ਰਹੇਗਾ ਸਿਰਫ ਔਰ ਸਿਰਫ ਬਾਰਾਂ ਸੌ ਪੰਜਾਹ ਰੁਪਏ ਸਟਾਰਟਿੰਗ ਪ੍ਰਾਈਸ। ਸਟੈਬਿਲਿਟੀ ਦੇਖੋ ਡਰੋਨ ਦੀ। ਔਰ ਇਹ ਬ੍ਰਸ਼ਲੈਸ ਮੋਟਰ ਜਿਹੜਾ ਆਪਣੇ ਕੋਲ ਮਿਲੇਗਾ, ਉਹ ਤੁਹਾਨੂੰ ਮਿਲੇਗਾ ਪੈਂਤੀ ਸੌ ਰੁਪਏ ਦੇ ਵਿੱਚ। ਔਰ ਇਹ ਵਾਲੇ ਡਰੋਨ ਜਿਹੜੇ ਆਪਣੇ ਕੋਲ, ਜਿਨ੍ਹਾਂ ਦੀ ਸਟੈਬਿਲਿਟੀ ਸਭ ਤੋਂ ਬੈਸਟ ਚਾਹੀਦੀ ਤੁਹਾਨੂੰ, ਜਿਹੜੇ ਬਿਲਕੁਲ ਸਟੇਬਲ ਰਹਿਣ ਵਾਲੇ ਡਰੋਨ ਨੇ, ਇਹ ਆਪਣੇ ਕੋਲ ਮਿਲੇਗਾ ਵਧੀਆ ਬਾਈ ਸੌ ਰੁਪਏ ਦਾ ਡਰੋਨ। ਸਟਾਰਟਿੰਗ ਪ੍ਰਾਈਸ ਆਪਣੇ ਕੋਲ ਡਰੋਨ ਦਾ ਰਹੇਗਾ ਬਾਰਾਂ ਸੌ ਪੰਜਾਹ ਰੁਪਏ। ਸਮਾਰਟ ਗੈਜਟਸ ਜਿਨ੍ਹਾਂ ਨੇ ਵੀ ਆਪਣੇ ਘਰੇ ਬੈਠੇ ਆਰਡਰ ਕਰਨੇ ਨੇ, ਸਾਡੇ ਕੋਲ ਪਾਰਸਲ ਦੀ ਵੀ ਅਸੀਂ ਪਾਰਸਲ ਵੀ ਜਿਹੜੇ ਨੇ ਲੋਕਾਂ ਦੇ ਘਰਾਂ ਤੱਕ ਪਹੁੰਚਾਉਂਦੇ ਆ।
ਹੂੰ ਹੂੰ
ਸੌ ਰੁਪਈਆ ਸਿਰਫ ਡਿਲੀਵਰੀ ਚਾਰਜਸ ਲੱਗਦਾ ਆਲ ਓਵਰ ਇੰਡੀਆ ਦਾ, ਜਿੱਥੇ ਮਰਜ਼ੀ ਜੀ, ਆਲ ਓਵਰ ਇੰਡੀਆ ਸਿਰਫ ਸੌ ਰੁਪਈਆ ਅਸੀਂ ਲੈਂਦੇ ਆ ਕਿਲੋ ਦੇ ਹਿਸਾਬ ਨਾਲ।
ਜਿੱਥੇ ਮਰਜ਼ੀ ਤੁਹਾਡੇ ਪ੍ਰੋਡਕਟ ਜਾਣਗੇ। ਹਾਂ। ਹੂੰ
ਜਿਨ੍ਹਾਂ ਨੇ ਵੀ ਆਪਣਾ ਬੁੱਕ ਕਰਾਉਣਾ, ਆਪਣੇ ਮੋਬਾਈਲ ਨੰਬਰ ਦੋ ਨੇ ਜੀ, ਨੜਿਨਵੇਂ ਇੱਕ ਸੌ ਚੁਰੰਜਾ ਗਿਆਰਾਂ ਛੇ ਸੌ ਅਠਾਸੀ, ਅਠਾਨਵੇਂ ਸਤੱਤਰ ਬਾਨਵੇਂ ਪੱਚੀ ਵੀਹ।
ਹੂੰ ਹੂੰ
ਤੇ ਜਿਹੜੇ ਆਪਣੇ ਕੋਲ ਸ਼ੋਪਿੰਗ ਕਰਨਗੇ, ਉਹਨਾਂ ਨੂੰ ਅਸੀਂ ਨਾਲ ਗਿਫਟ ਵੀ ਆਪਣੇ ਵੱਲੋਂ ਦਵਾਂਗੇ ਤੇ ਨਾਲ ਅਸੀਂ ਉਹਨਾਂ ਨੂੰ ਆਪਣੇ ਗਰੁੱਪ ਵਿੱਚ ਵੀ ਜੋੜਾਂਗੇ। ਗਰੁੱਪ ਦੇ ਵਿੱਚ ਜੁੜਨ ਵਾਸਤੇ ਇਸੇ ਨੰਬਰਾਂ ਤੇ ਤੁਸੀਂ ਮੈਸੇਜ ਕਰਨਾ ਹੈ। ਬਾਬੇ ਨਾਨਕ ਦੀ ਹੱਟੀ ਆਪਣਾ ਐਡਰੈਸ ਹੈਗਾ ਜੀ, ਫੀਲਡਗੰਜ ਸੋਲਾਂ ਨੰਬਰ ਕੂਚਾ, ਨਾਲੇ ਵਾਲਾ ਰੋਡ, ਦਰਸ਼ਨ ਹਲਵਾਈ ਚੌਂਕ, ਬਾਬੇ ਨਾਨਕ ਦੀ ਹੱਟੀ।
ਹੂੰ ਵੀਰ ਜੀ, ਜੇਕਰ ਕੋਈ ਵੀਡੀਓ ਦੇਖ ਕੇ ਤੁਹਾਨੂੰ ਸਕਰੀਨਸ਼ਾਟ ਦੇ ਲੈ ਕੇ ਪੇ ਕਹਿੰਦਾ ਕਿ ਮੈਨੂੰ ਆ ਕੋਈ ਪ- ਚਾਹੀਦਾ ਆ, ਅਸੀਂ ਦੇਖੀ ਸੀ ਵੀਡੀਓ, ਪ੍ਰੋਡਕਟ ਮਿਲ ਜੂਗਾ ਉਹਨਾਂ ਨੂੰ?
ਹਾਂਜੀ ਬਿਲਕੁਲ ਜੀ, ਤੁਸੀਂ ਸਿਰਫ ਸਾਨੂੰ ਸਕਰੀਨਸ਼ਾਟ ਪਾਓ, ਤੁਹਾਨੂੰ ਉਹੀ ਪ੍ਰੋਜੈਕਟ ਉਹੀ ਪ੍ਰੋਡਕਟ ਮਿਲੇਗਾ।
ਹੂੰ ਹਾਂ।
ਔਰ ਜਿਹੜਾ ਆਪਣੀ ਵੀਡੀਓ ਸਿਰਫ ਜ਼ਿਆਦਾ ਨਹੀਂ ਮੈਂ ਤੁਹਾਨੂੰ ਕਹਿੰਦਾ, ਪੰਜ ਜਣਿਆਂ ਨੂੰ ਸ਼ੇਅਰ ਕਰਕੇ ਉਸ ਵੀਡੀਓ ਦਾ ਆਪਣੇ ਜਾਂ ਆਪਾਂ ਨੂੰ ਤੁਸੀਂ ਸਕਰੀਨਸ਼ਾਟ ਪਾਣਾ, ਉਹਨਾਂ ਨੂੰ ਅਸੀਂ ਉਹ ਹੈੱਡਫੋਨ ਉਹਨਾਂ ਦੇ ਘਰੇ ਭੇਜਾਂਗੇ, ਬਲੂਟੁੱਥ ਵਾਲੇ ਹੈੱਡਫੋਨ।
ਹੂੰ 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 ਆ ਰਾਜ ਕੀ ਆ ਵੈਸੇ ਜਿਹੜੇ ਇੰਨੇ ਤੁਸੀਂ ਸਹੀ ਪ੍ਰਾਈਸਿਸ ਤੇ ਸਾਨੂੰ, ਅਸੀਂ ਕਿਸੇ ਵੀ ਦੁਕਾਨਾਂ ਤੇ ਨਹੀਂ ਦੇਖੇ, ਇਹਦਾ ਰਾਜ ਕੀ ਹੈ ਇੰਨੇ ਸਸਤੇ ਤੁਸੀਂ ਦੇਈ ਜਾਂਦੇ?
ਰਾਜ ਇਹੀ ਹੈ ਜੀ ਵੀ ਆਨਲਾਈਨ ਲੁੱਟ ਬੜੀ ਹੁੰਦੀ ਹੈ। ਅਸੀਂ ਉਸ ਆਨਲਾਈਨ ਲੁੱਟ ਤੋਂ ਬਚਾਉਣ ਵਾਸਤੇ ਆਪਣਾ ਇਹ ਸਾਰੇ ਪ੍ਰੋਡਕਟ, ਹਜੇ ਤੇ ਇਹ ਆਈਟਮਾਂ ਅਸੀਂ ਤੁਹਾਨੂੰ ਦਿਖਾਈਆਂ ਨਹੀਂ, ਇਹ ਅਸੀਂ T V N R I ਉੱਤੇ ਅਸੀਂ ਨੈਕਸਟ ਵੀਡੀਓ 'ਚ ਤੁਹਾਨੂੰ ਹੋਰ ਵੀ ਨਵੇਂ ਗੈਜਟਸ ਵਿਖਾਵਾਂਗੇ।
ਹਾਂ। ਹੂੰ ਹੂੰ
ਆਪਣਾ ਪੇਜ ਫੋਲੋ ਕਰ ਲਓ, ਵੀਡੀਓ ਸ਼ੇਅਰ ਕਰਕੇ ਆਪਾਂ ਨੂੰ ਤੁਸੀਂ ਸਿਰਫ ਸਕਰੀਨਸ਼ਾਟ ਪਾਣਾ ਜੀ।
ਹੂੰ ਸੋ ਜੀ ਆਪਾਂ ਵੀਰ ਜੀ ਨਾਲ ਗੱਲਬਾਤ ਕੀਤੀ, ਇੱਕ ਇੱਕ ਆਈਟਮ ਤੁਹਾਨੂੰ ਦਿਖਾਈ ਹੈ, ਉਹ ਚਾਹੇ ਬੱਚਿਆਂ ਦੀ ਹੋਵੇ, ਚਾਹੇ ਘਰ ਦੇ ਵਿੱਚ ਕੋਈ ਵੀ ਤੁਸੀਂ ਸ਼ੋਅ ਪੀਸ ਰੱਖਣਾ ਹੋਵੇ ਜਾਂ ਕੋਈ ਵੀ ਚੀਜ਼ ਹੋਵੇ, ਇੱਕ ਤੋਂ ਇੱਕ ਤੁਹਾਨੂੰ ਔਰ ਸਸਤੇ ਰੇਟਾਂ ਦੇ। ਖਾਸ ਗੌਰ ਕਰਨ ਵਾਲੀ ਗੱਲ ਹੈ ਕਿ ਸਸਤੇ ਰੇਟਾਂ ਦੇ ਜਿਹੜੀ ਇਹ ਤੁਹਾਨੂੰ ਚੀਜ਼ ਮਿਲੇਗੀ ਤੇ ਤੁਹਾਨੂੰ ਹੋਰ ਫਿਰ ਕਿਤੇ ਭਟਕਣ ਦੀ ਤਾਂ ਲੋੜ ਹੀ ਨਹੀਂ ਹੈ। ਤੁਸੀਂ ਬਾਬੇ ਨਾਨਕ ਦੀ ਹੱਟੀ ਤੇ ਆਓ, ਇੱਕ ਵਾਰੀ ਜ਼ਰੂਰ ਆਓ ਤੇ ਤੁਹਾਡਾ ਭਰੋਸਾ ਜਿੱਤਿਆ ਹੀ ਜਾਵੇਗਾ। ਨਾ ਕੋਈ ਫਰਾਡ ਹੈ, ਨਾ ਕੋਈ ਧੋਖਾ ਹੈ। ਅਸੀਂ ਖੁਦ ਆਏ ਹਾਂ ਔਰ ਅਸੀਂ ਲਾਈਵ ਦੇਖਿਆ ਤੇ ਬਹੁਤ ਹੀ ਸਸਤੇ ਔਰ ਬਹੁਤ ਵਾਜਿਬ ਰੇਟ ਤੇ ਔਰ ਵਧੀਆ ਪ੍ਰੋਡਕਟ ਤੁਹਾਨੂੰ ਮਿਲਣਗੇ। ਤਾਂ ਇਸ ਵੀਡੀਓ ਨੂੰ ਦੇਖ ਕੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ, ਲੋਕਾਂ ਨੂੰ ਭੇਜੋ ਤਾਂ ਕਿ ਲੋਕ ਜਿਹੜੇ ਠੱਗੀ ਦਾ ਸ਼ਿਕਾਰ ਨਾ ਹੋਣ ਤੇ ਉਹ ਵੀ ਵਧੀਆ ਚੀਜ਼ਾਂ ਲੈ ਸਕਣ।